ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਕਿੱਦਾਂ?
ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਹੁਣ ਇਹ ਕਲਮਾਂ ਪੱਟਣੀਆਂ?
ਪਹਿਲਾਂ ਆਲੂ ਜੇ ਪੱਟਣੇ ਆ ਥੋੜੇ ਜਿਹੇ, ਦੇਖਾਂ ਕਿਆ ਹੈ, ਨਿਕਲਦੇ ਕਿ ਖਾਲੀ ਹੋ ਸਾਰੇ?
ਨਹੀਂ ਨਿਕਲੇ ਹੋਣੇ।
ਹਾਂ, ਆ ਵੱਡਾ ਸਾਈਜ਼ ਹੈ ਉੱਪਰ ਦੇ।
ਬਸ ਵੱਢਣੇ ਤਾਂ ਤਾਂ ਲੋੜ ਆ ਜੇ ਕਿਤੇ ਬਹੁਤ ਹੋਵੇ, ਤੈਂ ਗੈਲ ਦੀ ਗੱਲ ਤੋੜ ਦੇਣਾ।
ਫਿਰ ਨਹੀਂ ਸੌਖੇ ਪੱਟ ਹੋ ਜਾਂਦੇ ਆ।
ਆਹੋ, ਵਿੱਚ ਨਹੀਂ ਰਲਦੇ ਫਿਰ।
ਹਾਂ,
ਦੇਖਦੇ ਆ ਕਿੰਨੇ ਕਿੰਨੇ ਨਿਕਲਦੇ ਆ।
ਖਾਣੇ ਜੋਗੇ ਹੋ ਜਾਣ ਬਥੇਰੇ ਆ।
ਬਹੁਤ ਆ, ਦੋ ਤਿੰਨ ਬੋਰੀਆਂ ਹੋ ਗਈਆਂ।
ਨਾ।
ਨਹੀਂ ਯਾਰ, ਹੋ ਜਾਣੀਆਂ ਦੋ ਬੋਰੀਆਂ ਤਾਂ ਬਾਈ।
ਥੈਲਾ ਹੋ ਜਾਵੇ ਬਹੁਤ ਆ।
ਹੈਂ?
ਥੈਲਾ ਕੇ ਹੋ ਜਾਵੇ।
ਮੇਰੇ ਹਿਸਾਬ ਨਾਲ ਦੋ ਬੋਰੀਆਂ ਹੋਣੀਆਂ ਚਾਹੀਦੀਆਂ, ਬਿਸਵਾ ਤਾਂ ਹੈਗਾ। ਫੇਰ ਚੱਲ ਕੋਈ ਨਹੀਂ, ਬਾਕੀ ਆਪਾਂ ਕਿਹੜੇ ਰੇ ਬੂਟੀ ਉਨੀ ਪਾਈ ਹੈਗਾ।
ਡਾਇਆ ਬਹੁਤ ਪਾਇਆ ਹੋਇਆ ਮੈਂ ਥੱਲੇ।
ਲੈ।
ਹਾਂ, ਸੋਫਰ ਥੈਲਾ ਸੋਫਰ ਦਾ ਪਾਇਆ ਹੋਇਆ।
ਫਿਰ ਤਾਂ ਪੱਥਰ, ਫਿਰ ਤਾਂ ਕਿਲੋ ਕਿਲੋ ਦਾ ਆਲੂ ਨਿਕਲੂ।
ਨਾ, ਕਿਲੋ ਦਾ ਮੈਂ ਕਹਿੰਦਾ ਪਾਈਆ ਦਾ ਹੋ ਜਾਵੇ ਸਾਲਾ।
ਨਾ ਹੁਣ ਆਹ ਫਿਰ ਛਟੀਆਂ ਪੱਟ ਕੇ ਰੱਖ ਲੈਣੀਆਂ।
ਪੱਟ ਕੇ ਰੱਖ ਲੈਂਦਾ, ਕਲਮਾ ਕੁਲਮਾ ਬਣ ਜੂਗੀ।
ਹਾਂ, ਜੜ ਤੇ ਪੱਟ ਲਈ।
ਜੜ ਤੇ ਪੱਟੂਗਾ।
ਪਾਣੀ 'ਚ ਰੱਖ ਦੇ, ਫਿਰ ਸੁੱਕਦੀ ਨਹੀਂ ਹੈ ਨਾ।
ਹਾਂ,
ਫਿਰ ਚਾਹੇ ਕਲਮ ਲਾ ਲੈ, ਚਾਹੇ ਊਂ ਜਿੱਕਣਾ ਮਰਜ਼ੀ ਕਰੀ ਜਾ।
ਘਰ ਕੋਲੀ ਭਰੀ ਪਈ ਪਾਣੀ ਦੀ, ਉਹ ਕਰ ਦੂੰਗਾ।
ਹਾਂ, ਉਹ 'ਚ ਰੱਖ ਦੀ। ਪੱਟ, ਰੱਬ ਦਾ ਨਾਮ ਲੈ ਕੇ ਦੇਖ ਕੇ ਆ ਨਿਕਲਦੇ ਆਲੂ।
ਦੇਖਦਾ ਹੁਣ ਤੇਰੇ ਸਾਹਮਣੇ ਲੱਗਦੇ ਤਾਂ ਸੋਹਣੇ ਆ ਸਾਰੇ। ਤਾਂ ਖਾਣੇ ਜੋਗੇ ਤਾਂ ਹੋਏ ਜਾਣੇ ਆ ਦੇ।
ਛੌਰਾ ਆਏ ਉਰੇ।
ਸ਼ੌਰੇ ਕਰਕੇ ਨਹੀਂ।
ਜਾਮਣਾ ਦਾ, ਅੰਬ ਦਾ। ਭਲਵਾਨ ਟੇਪ ਲਾਉਣ ਗਿਆ।
ਕਹਿੰਦਾ ਉਹ ਲਾਉਣੀ ਆ ਨਵੀਂ, ਆ ਵੀ ਤਾਂ ਵਧੀਆ ਟੇਪ ਆ। ਕਹਿੰਦਾ ਉਹ ਇਹ ਹੈ।
ਇਹ ਬਲੂਟੁੱਥ ਗੈਲ ਨਹੀਂ ਚੱਲਦੀ, ਫੋਨ ਗੈਲ ਯਾਰ। ਹਾਂ, ਚਿੱਪ ਗੈਲੇ ਚੱਲਦੀ ਆ। ਹੁਣ ਨਵੀਂ ਫੋਨ ਕਾ ਜਿੱਕਣਾ ਮਰਜ਼ੀ ਚਲਾਈ ਜਾ, ਜਿਹੜਾ ਗੀਤ ਸੁਣਨਾ।
ਤੇਰਾ।
ਇਹਦੇ ਚ ਤਾਂ ਉਹੀ ਗੀਤ ਆਉਣੇ ਜਿਹੜੇ ਲਾਈਨ ਸਿਰ ਆ।
ਹਾਂ,
ਨਾ ਨਾ, ਹੈਗੇ ਆ ਯਾਰ।
ਸੋਹਣੇ ਆਲੂ ਦਾ ਖਾਣੇ ਜੋਗੇ ਹੈ।
ਓ ਵਧੀਆ ਏ। ਪਹਿਲੇ ਟੱਕੇ
ਹਾਂ, ਹੈਗੇ ਬਸ। ਜਾਂ ਜਿਹੇ ਜਿਹੇ ਲਾਏ ਹੋਏ ਜੇ ਤਾਂ ਨਿਕਲੇ ਆਉਣੇ ਆ। ਉਹ
ਨਿਕਲੇ ਆਉਣੇ, ਹੋ ਜਾਣੇ। ਤੈਨੂੰ ਦੱਸਤਾ, ਤੇਰੀਆਂ ਦੋ ਬੋਰੀਆਂ ਦੇ ਕਰੀਬ ਹੋ ਜਾਣੇ।
ਪਹਿਲਾਂ ਚਾਹੀਦਾ ਇੱਕ, ਬਾਕੀ ਉੱਪਰਲੇ ਤੈਨੂੰ ਦੇ ਦੇਣੇ।
ਆਏ ਹਾਏ ਹਾਏ ਹਾਏ।
ਮੂੰਹ ਸਾਫ ਆ ਆਲੂ ਦਾ।
ਦੇਖੀ ਮੁੜ ਕੇ ਗੁੱਸਾ ਹੀ ਕਰਕੇ ਆ।
ਦੇਖਦੇ ਹਾਂ ਹੁਣ।
ਪਹਿਲੇ ਟੱਕ ਨੂੰ ਤਾਂ ਬਹੁਤ ਨਿਕਲਿਆ ਤਾ, ਇਹਨੂੰ ਨਿਕਲੇ ਆਹ।
ਜਿੱਥੇ ਹੈਗੇ ਉੱਥੇ ਹੀ ਨਿਕਲਦੇ ਹੈ, ਤਾਂ ਸੋਹਣੇ ਆ ਯਾਰ।
ਹਾਂ, ਨਾ ਨਾ, ਹੈ ਵਧੀਆ। ਹੋ ਗਈਆਂ ਦੋ ਬੋਰੀਆਂ ਬਥੇਰੀਆਂ ਖਾਣ ਨੂੰ।
ਤੈਨੂੰ ਕਹਿੰਦਾ ਵੀ ਥੈਲਾ ਭਰਨਾ, ਬਾਕੀ ਤੈਨੂੰ ਦੇ ਦੇਣੇ ਜਿੰਨੇ ਹੋਏ।
ਚੱਲ ਦੇਖਦੇ ਆ। ਹੋਰ ਆਗ ਪਾਸ ਹੈ ਵੀ ਨਹੀਂ ਗੁਆਂਢੀਆਂ ਦੇ, ਨਹੀਂ ਤਾਂ ਉੱਧਰ ਦੇ ਚੱਕ ਲਿਆਉਣੇ ਤੇ ਹੈ।
ਹਾਂ,
ਆਪਣੇ ਕੀ ਆਲੂ ਬਹੁਤ ਘੱਟ ਲੱਗਦਾ ਹਨਾ।
ਲਾਉਣਾ ਹੀ ਕਰਨੇ ਮੈਂ ਤਾਂ ਗਾਹਾਂ ਨੂੰ ਥੋੜੀ ਬੋਰੀ ਖੰਡ।
ਪਿਛਲੇ ਸਾਲ ਗੱਗੇ ਨੇ ਲਾਏ ਤਾਂ ਹੈਗੇ ਤੇ
ਫੇਰ
ਜਿੰਨੇ ਲਾਏ ਉਨੇ ਵੀ ਨਹੀਂ ਨਿਕਲੇ ਕਿੱਲੇ ਚ।
ਹਾਂ ਹਾਂ,
ਐ ਜੀ ਬਿਮਾਰੀ ਪਈ ਆਈ।
ਬਿਮਾਰੀ ਤਾਂ ਨਹੀਂ ਮੈਂ ਪੈਣ ਦਿੱਤੀ ਉਰੇ। ਐਮ
ਐਤਕੀ ਤਾਂ ਹੈ ਨਹੀਂ ਤੀ ਬਾਈ, ਪਿਛਲੇ ਸਾਲ ਬਹੁਤ ਤੀ।
45 ਕਰੀ ਸਲਫਰ ਸਮਾਨ ਮੈਂ ਬਥੇਰਾ ਸਿੱਟਿਆ ਉਰੇ।
ਪਿਛਲੇ ਸਾਲ ਬਹੁਤ ਤੀ ਨਾ, ਐਤਕੀ ਨਹੀਂ ਹੈਗੀ। ਨਾ ਨਾ, ਵਧੀਆ ਆਲੂ ਚਿੱਟਾ ਹੂੰ।
ਆਲੂ ਸਾਫ ਹੋ।
ਆਪਣੇ ਕੀ ਨਹੀਂ, ਉਹੀ ਕਹਿੰਦਾ ਮੈਂ ਆਪਣੇ ਪਿੰਡ ਦੇਖ ਲੈ ਕੋਈ ਨਹੀਂ ਲਾਉਂਦਾ ਕਿ ਕਾਕਾ ਬਾਬਾ ਲਾ ਲੇ ਕਰਦਾ ਤਾਂ ਮਾੜੇ ਮੋਟੇ ਜਾਂ ਬਿੰਦਰਾਂ ਹੀ ਵੀ ਲਾਏ ਕਰਦੇ ਤੇ ਇਹ ਵੀ ਹਟ ਗਏ।
ਉਹ ਲਾਉਂਦਾ ਹੁਣ ਸਿੰਮਾ।
ਉਹ ਤਾਂ ਝੱਲੀਆਂ ਛਿੰਮਾ ਲਾਉਂਦਾ ਜਾਂ ਭਾਅ ਵਾਲਾ ਲਾਉਂਦੇ ਆ ਰਾਜੀ ਬਾਈਆਂ ਹੀ। ਆਪਣੇ ਕੀ ਨਹੀਂ ਕੋਈ ਵੀ ਲਾਉਂਦਾ।
ਤਾਂ ਹੀ ਤਾਂ ਮਹਿੰਗੇ ਹੋ ਗਏ।
ਕਰ ਦੇਣੇ ਪਿਆਜ਼ ਸਸਤੇ, ਟੈਨਸ਼ਨ ਕਾਹਨੂੰ ਲੱਤੀ ਆ।
ਹੁਣ ਹੋ ਜਾਣੇ ਗਾਹਾਂ, ਲੋਕਾਂ ਨੂੰ ਪਤਾ ਲੱਗ ਗਿਆ ਨਾ ਜਾਂ ਲਾਉਣੇ ਆ।
ਉਹ ਹੁਣ 45 ਰੁਪਏ ਪਿਆਜ਼ ਆ ਹੈ, 45 ਰੁਪਏ 100 ਦੇ 2.5 ਕਿਲੋ।
ਹਾਂ ਹਾਂ,
ਮੈਂ ਜਿੱਦਣ ਅਸੀਂ ਪੱਟਣੇ ਆ ਤੁਸੀਂ ਆਹ 10 ਰੁਪਏ ਨੂੰ ਨਹੀਂ ਪੁੱਛਣੇ ਸੱਤੇ,
ਉਹੀ ਤੁਹਾਨੂੰ ਦੱਸਦਾ ਜਿੱਦਣ ਹੋ ਗਏ।
ਫੇਰ ਪੁੱਛਣੇ ਨਹੀਂ। ਆ ਦੇਖ ਆਲੂ ਕਹੇ ਜਿਹਾ ਵਧੀਆ। ਠੀਕ ਆ, ਵਧੀਆ ਹੋ ਜਾਣਾ।
ਠੀਕ ਆ।
ਲਓ ਜੀ, ਇਹ ਕਣਕ ਨੂੰ ਵੀ ਪਾਣੀ ਛੱਡਤਾ ਅੱਜ ਤੇ ਰਹਿੰਦੀ ਸੀ ਆਪਣੀ ਬੂਟਿਆਂ ਵਾਲੀ ਤੇ ਥੋੜੀ ਤਾਂ ਰਹਿੰਦੀ ਕਿ ਇੱਧਰ ਪਰਚੀ ਘੜਨੀ ਸੀ ਇੱਕ, ਉਹਦੇ ਕਰਕੇ ਵੀ ਛੱਡਿਆ ਵਾ ਤਾਂ ਵੀ ਕਿਤੇ ਰਸਤਾ ਨਾ ਗਿੱਲਾ ਹੋ ਜਾਵੇ, ਕਿਤੇ ਪੰਗਾ ਖੜਾ ਹੋ ਜਾਵੇ, ਫਿਰ ਇਹਦੇ ਕਰਕੇ ਅੱਜ ਇਹਨੂੰ ਪਾਣੀ ਲਾ ਰਹੇ ਆ ਹੁਣ। ਬਸ ਘੰਟਾ ਕੁ ਲੱਗਣਾ, ਉਹ ਤੋਂ ਬਾਅਦ ਫਿਰ ਭਰ ਜਾਣਾ ਇਹਨੇ, ਇੰਨਾ ਟਾਈਮ ਨਹੀਂ ਲਾਉਂਦੀ ਮੋਟਰ। ਲਾ ਦਈਏ ਮੈਂ ਕਿਹਾ, ਕਿਉਂਕਿ ਟਾਈਮ ਆ ਹੁਣ ਪਾਣੀ ਦਾ ਬਹਿਣਾ ਲਾਇਆ ਵਾ ਇੱਕ ਐਂ ਤਾਂ ਇੱਕ ਹੁਣ ਲਾ ਦਈਏ, ਇੱਕ ਹੋਰ ਲੱਗੂਗਾ, 10 ਕੁ ਦਿਨ ਤੱਕ ਹੀ ਲਾ ਦੇਣਾ। ਬੂਟਿਆਂ ਵਾਲੀ ਕਣਕ ਵਧੀਆ ਖੜੀ ਹੈ ਇਹ, ਪਰ ਕੱਕ ਕੰਡਾ ਹੋਇਆ ਹੁੰਦਾ ਇਹਦੇ ਵਿੱਚ, ਗੁੱਲੀ ਡੰਡਾ ਤਾਂ ਨਹੀਂ ਹੁੰਦਾ ਸਾਡੇ, ਕਿਉਂਕਿ ਸਾਡੇ ਵਾਲੇ ਖੇਤ ਗੰਨੇ ਵਾਲੇ ਆ। ਹਰੇਕ ਖੇਤ ਵਿੱਚ ਗੰਨਾ ਬੀਜ ਹੋ ਜਾਂਦਾ, 2-4 ਸਾਲ ਬਾਅਦ ਵਾਰੀ ਆ ਜਾਂਦੀ ਆ। ਜਾਂ ਗੰਨਾ ਬੀਜ ਹੋ ਗਿਆ ਫੇਰ ਗੁੱਲੀ ਡੰਡਾ ਖਤਮ ਆ। ਬਾਕੀ ਚਲੋ ਦੇਖਦੇ ਕਿੰਨਾ ਟਾਈਮ ਲੱਗਦਾ ਭਰਨੇ ਨੂੰ, ਭਰ ਦਈਏ ਇਹਨੂੰ।
ਪੱਟ ਲਏ ਆਪਣੇ।
ਕਿਹਨੇ ਪਟਣੇ ਆ?
ਤੈਂ ਵੀ ਲਾਏ ਵੇ ਆ
ਇਹਦੇ
ਹਾਂ
ਕਿੱਥੇ?
ਇਹਦੇ ਆਈ ਦਾ ਹੀ ਬੀਜ ਆ।
ਪੈਣੀ। ਹਾਂ, ਕੋਲੀ ਸ਼ੌਰੇ ਚ ਆ ਨਾ, ਮੇਰੇ ਤਾਂ ਬਹੁਤ ਮੋਟੇ ਆਲੂ ਆ। ਹੋਰ ਪੰਮੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਵਧੀਆ। ਮੈਂ ਕਿਹਾ ਵੀ ਕਿਤੇ ਪਿਆਰ ਗੱਗੇ ਵਾਲੀ ਨਾ ਹੋਵੇ।
ਹਾਂ
ਤੇਰੇ ਕੋਲ ਤਾਂ ਵਧੀਆ ਹੋ ਗਏ ਤੇ ਪਿਛਲੇ ਸਾਲ।
ਨਹੀਂ, ਮੈਂ ਜਾਂ ਕਾਕੇ ਬਾਬੇ ਦੇ ਲੈ ਕੇ ਲਾਏ ਤੇ ਕਾਲੇ ਦੇ ਬਾਪੂ ਦੇ
ਬੀਜ ਤਾਂ ਵਧੀਆ ਬਹੁਤ।
ਅੱਛਾ,
13 ਬੋਰੀਆਂ ਲਾਈਆਂ ਤੀਆਂ, 17 ਹੋਈਆਂ, ਮੀਂਹ ਪੈ ਗਿਆ,
ਅੱਛਾ 13 ਲਾਈਆਂ,
ਸਾਰਾ ਵਾਧਾ ਹੀ ਹੋਇਆ, ਘਾਟਾ ਤਾਂ ਨਹੀਂ ਹੋਇਆ।
17 ਹੋ ਗਈਆਂ। ਹਾਂ, ਤਿੰਨ ਬੋਰੀਆਂ ਦਾ
ਘਾਟਾ ਤਾਂ ਗੱਗੇ ਨੂੰ ਹੋਇਆ ਤਾ।
ਕਣਕ ਇੱਕ ਦੇਖ ਲੈ, ਸਾਫ ਸੁਥਰੇ ਬਹੁਤ ਹੈ। ਕਿਹੜੀ ਹੈ ਇਹ?
ਪੁਖਰਾਜ ਤਾਂ ਨਹੀਂ?
ਹੈ ਪੁਖਰਾਜ।
ਤੈਂ ਕਿਹੜੇ ਲਾਏ ਹੋਏ? ਬਹੁਤ ਹੀ ਆ ਫਿਰ ਇਹ। ਅੱਜ ਦੇਵਰਾਜ ਲੈ ਲੈ 4-5 ਕਿਲੋ ਚ ਮੱਤ ਕੇ ਤੇ ਉਹ ਕਈ ਦਿਨ ਰੋਲੀ ਗਏ, ਮੈਂ ਕਿਹਾ ਇੱਥੇ
ਹਾਂ ਹਾਂ ਹਾਂ, ਹੂੰ ਨਹੀਂ, ਮੇਰੇ ਆਲੂ ਵਧੀਆ ਹਾਲੇ ਇਹਦੇ ਨਾਲ ਤੇ।
ਨਹੀਂ, ਫਿਰ ਤੇਰੇ ਸ਼ੌਰੇ ਚ ਨਹੀਂ ਆ, ਦੇਖਾ ਸ਼ੌਰਾ ਯਾਰ।
ਸ਼ੌਰੇ ਤੇਰੇ ਸ਼ੌਰੇ ਕਰਕੇ ਹੋ ਗਿਆ।
ਇਹਨੂੰ ਧੁੱਪਾਂ ਤਾਂ ਲੱਗਦੀ ਨਹੀਂ।
ਧੁੱਪ ਤਾਂ ਲੱਗਦੀ ਨੀ।
ਨਾ ਵੀ ਸੁੱਕਣਾ ਹੀ ਨਹੀਂ ਮੈਂ ਕਹਿੰਦਾ ਇਹ।
ਹੈਂ?
ਧੁੱਪਾਂ ਦੇਖੀ ਨੂੰ ਕਈ ਸਾਲ ਹੋ ਗਏ ਉਹਨੇ ਜਗ੍ਹਾ ਨੂੰ।
ਆ ਦੇਖ ਹੁਣ ਸੂਰਜ ਇੱਕ ਨਹੀਂ ਲੰਘ ਜਾਣਾ ਉਹਨੇ। ਕਰੇ ਗਿਆ।
ਰਹਿੰਦੇ ਖੁੰਦੇ ਨਿੰਬੂ ਆ ਜਾਂਦੇ ਗੱਲ ਗੱਲਾਂ।
ਇੱਧਰ ਆ ਕੇ ਫਿਰ ਆਹ ਦਰਖਤ ਆ ਜਾਣੇ।
ਪੱਟ ਤਾਂ ਦਈਏ ਫਿਰ, ਮੈਂ 100 ਲੈ ਜਾਂਦਾ ਨਿੰਬੂ ਯਾਰ। ਐਡੇ ਪੱਦੇ ਹੋ ਜਾਣੇ ਗੁਰਦੁਆਰਾ ਸਾਹਿਬ।
ਠੀਕ ਆ।
ਖੜੇ ਰਹਿਣ ਦੇ, ਕੋਈ ਨਹੀਂ, ਬਾਬੂ ਜੀ ਨੇ ਲਾਏ ਵੇ ਆ।
ਹਾਂ, ਪਰ ਅਚਾਰ
ਆ ਗਏ ਉਹ ਕਰੇ।
ਤੰਗ ਕਰੂੰ ਮੈਂ, ਜਿਹੜਾ ਉਦੋਂ ਬਾਪੂ ਕਹਿੰਦਾ ਤਾ। ਵੀਰ ਦੇ ਮਗਰ ਪੈ ਗਿਆ ਤਾ। ਕਹਿੰਦਾ ਤੂੰ ਮੈਨੂੰ ਸਭ ਉੱਥੇ ਨਹੀਂ ਲੈ ਕੇ ਗਿਆ ਸੰਗਰਾਂਦ ਨੂੰ। ਉਹਦੇ ਪਿੱਛੇ ਲੜਦੇ ਤੇ।
ਹੈਂ? ਆ ਗਈ ਗੱਡੀ ਸਾਜਰੇ।
ਗੱਡੀ ਆਉਣੀ ਆ?
ਨਾ ਨਾ, ਆਪਾਂ ਨੇ ਘਰ ਤੇ ਲੈ ਜਾਣੀ, ਹੁਣ ਲੈ ਕੇ ਨਿਆਣੇ ਲੈ ਕੇ।
ਅੱਛਾ ਅੱਛਾ, ਉਹ ਕਰ ਦੇਣਾ ਅੱਜ ਤਾਂ ਉਹਦਾ ਪਲਾਸਟਰ ਖੋਲਣਾ ਖੜੇ ਪਿਆ ਵਾ, ਖੋਲ ਦੇਣਾ ਉਹਦਾ।
ਹਫ਼ਤਾ ਲੈ ਕੇ ਜਾਣਾ?
ਨਾ, ਇੱਥੇ ਹੀ ਖੋਲ ਦੇਣਾ ਬਸ।
ਚਲ ਉੱਥੇ ਲੈ ਚੱਲਦੇ।
ਨਾ, ਉੱਥੇ ਦਾ ਕੀ ਕਰਨਾ, ਉੱਥੇ ਦਾ ਸਾਰੇ ਪੈਸੇ ਬਣਾਉਣੇ ਵਾਲਾ ਕੰਮ ਆ।
10 ਰੁਪਏ ਵੀ ਨਹੀਂ ਦੇਣੇ ਹੈਗੇ।
ਨਾ, ਉਹਨੂੰ ਕਿਆ ਲੱਗਣਾ, ਮੈਂ ਹੀ ਵੱਢ ਦੇਣਾ ਉਹ ਤਾਂ।
ਦੇ ਲੈ ਰਜਿੰਦਰ, ਹੁਣ ਮੈਂ ਫੋਨ ਮਾਰਨਾ।
ਨਾ ਨਾ।
ਕਿਹੜਾ ਜਿੰਦਾ?
ਮੁੰਡਾ।
ਖੈਰਾਬਾਦ ਵਾਲਾ। ਉਹਨੇ ਕਹਿਣਾ ਆ ਜਾ।
ਉਹ ਤਾਂ ਯਾਰ 3 ਮਹੀਨੇ ਕਿਹਾ ਤਾ, ਹਜੇ ਮਹੀਨਾ ਹੋਰ ਰਖਾ ਦੇਣਾ ਉਹਨਾਂ ਨੇ, ਜੇ ਉੱਥੇ ਚਲੇ ਗਏ ਉਹਨਾਂ ਨੇ ਕਿੱਥੇ ਖੋਲਣ ਦੇਣਾ। ਹੁਣ ਇਹ ਹਟਦੇ ਹੀ ਨਹੀਂ। ਮੈਂ ਕਿਹਾ ਭਾਈ ਖੋਲ ਲੈ, ਚੱਲ ਆਪਣਾ ਚਾਅ ਪੂਰਾ ਕਰ ਲੈ।
ਖਾਜ ਹੁੰਦੀ ਹੋਣੀ।
ਖਾਜ ਵੀ ਨਹੀਂ ਹੁੰਦੀ, ਹੁੰਦਾ ਸਿਆਲ ਆ, ਇਹ ਕਿਹੜੇ ਗਰਮੀ ਆ।
ਨਹੀਂ, ਉਹ ਵੀ ਖਾਜ ਹੋਈ ਜਾਂਦੀ ਪੰਮੇ, ਪਲਾਸਟਰ ਥੱਲੇ।
ਉਹ ਵੀ ਹੁੰਦੀ ਹੋਣੀ, ਘੁੰਮਣੇ ਦੀ ਵੀ ਖਾਜ ਹੁੰਦੀ
ਮੇਨ ਖਾਜ ਤਾਂ ਘੁੰਮਣੇ ਦੀ ਆ।
ਘੁੰਮਣੇ ਦੀ ਹੈ।
ਪਹਿਲਾਂ ਉਹ ਸਾਈਕਲ ਵੀ ਸਰਵਾ ਕੇ ਲਿਆਉਣਾ ਪੈਣਾ ਅੱਜ।
ਚੱਲ ਫਿਰ ਵੀ ਬਚਾਅ ਹੋ ਗਿਆ।
ਬਚਾਅ ਹੋ ਗਿਆ, ਬਚਾਅ ਸਰ ਗਿਆ। ਲੈਟਰਿਨ ਬਾਥਰੂਮ ਸਾਰਾ ਕੁਝ ਆਇਆ ਹੁੰਦਾ ਆਪਣਾ।
ਜੇ ਗੋਡਾ ਗਿੱਟਾ ਗੁੱਟਾ ਹੋ ਜਾਂਦਾ, ਹੋਰ ਫੇਰ ਪੰਗੇ ਪੈ ਜਾਂਦੇ।
ਪੰਗੇ ਹੀ ਪੰਗੇ ਬਾਈ, ਸਰੀਰ ਭਾਰੀ ਆ। ਮੈਨੂੰ ਕਹਿੰਦਾ ਤਾਂ ਦੋ ਥੈਲੇ ਹੋ ਗਏ, ਇੱਕ ਥੈਲਾ ਤੇਰਾ, ਇੱਕ ਮੇਰਾ ਕਹਿੰਦਾ।
ਕੀ ਕਹਿਣਾ?
ਮੈਂ ਤਾਂ ਕੁਝ ਵੀ ਨਹੀਂ ਕਿਹਾ।
ਮੈਂ ਕਿਹਾ ਨਹੀਂ ਬੋਰੀ ਹੋ ਜਾਣੀ ਦੋ।
ਇੱਕ ਕਿਹਾ ਤਾਂ, ਹਾਂ, ਦੋ ਕਿਹਾ ਤਾਂ।
ਹੋ ਜਾਣੀ ਆ।
ਇਹ ਬੋਰੀ ਕਿਹਾ ਤਾਂ।
ਬੋਰੀ ਹੋ ਜਾਣੀ ਭੋਲੂ, ਤਾਂ ਅਗੇਤੇ ਪੱਟ
ਅੱਧਾ ਥੈਲਾ ਮੈਂ ਲੈ
ਅਗੇਤੇ ਨਹੀਂ, ਥੈਲਾ ਤਾਂ ਦੇ ਕਿੱਡਾ।
ਥੈਲੇ ਤੇ ਮੈਂ ਕਹਿੰਦਾ 1.5 ਕੁਇੰਟਲ ਪੈ ਜਾਣੇ।
ਮੈਂ ਤੈਨੂੰ ਮੂੰਗੀ ਮਾਸਰੀ ਦੀ ਦਾਲ ਵਾਲਾ ਲਿਆਵਾਂ।
15-20 ਕਿਲੋ ਵਾਲਾ ਥੈਲਾ ਚਾਹੀਦਾ ਤਾਂ।
ਹੋਰ ਕਿਆ।
ਅਜੇ ਤਿੰਨ ਲਾਈਨਾਂ ਪਈਆਂ, ਥੈਲਾ ਭਰ ਜਾਣਾ ਚੱਲ।
ਜੇ ਸ਼ਾਮ ਚ ਨਾ ਹੁੰਦੇ ਫਿਰ ਬੋਰੀ ਹੋ
ਫੇਰ ਹੋ ਗਈ ਤੀ, ਫੇਰ ਤਾਂ ਦੋ ਹੋ ਗਈਆਂ ਤੀਆਂ। ਤੇਰੇ ਸਾਹਮਣੇ ਧੁੱਪ ਆਉਣੀ ਓ ਨਹੀਂ। ਆਹ ਲਸਣ ਵੀ ਦੇਖ ਲੈ, ਇਹਦਾ ਡਾਊਨ ਰਹਿ ਗਿਆ।
ਇਹ ਹੁਣ ਜਿਹੜੇ ਬਰੀਕ ਆ ਉੱਥੇ ਲਾ ਦੇਣੇ ਆ ਬਾਹਰ ਫਾਰ ਕੇ ਹੁਣ।
ਹੁਣ ਵੀ ਲੱਗੀ ਜਾਣੇ।
ਹੁਣ ਲਾ ਦੇਣੇ ਮੈਂ।
ਨਹੀਂ, ਹੁਣ ਤਾਂ ਕਿਆ ਲੱਗਣਾ।
ਹੁਣ ਤਾਂ ਨਹੀਂ ਹੋਣੇ ਯਾਰ, ਗਰਮੀ 'ਚ ਪਟਾਕੇ ਪੈਣੇ ਆ। ਹੁਣ ਤਾਂ ਸਟੋਰ 'ਚ ਰੱਖ ਹੋਣੇ ਆ।
ਹੋਰ ਕਿਆ।
ਬੀਜ ਆ ਸਟੋਰ 'ਚ ਰੱਖ ਲਾ, ਗਾਹਾਂ ਨੂੰ ਹੋ ਜੂ।
ਲੋੜ ਹੀ ਨਹੀਂ, ਸਟੋਰ ਦੀ ਲੋੜ ਹੀ ਨਹੀਂ। ਖੂਹ 'ਚ ਰੱਖ ਦੇ ਥੈਲਾ ਭਰ ਕੇ, ਉਹ 'ਚ ਕਿਹੜੇ ਪਾਣੀ ਆ?
ਹੈਗਾ।
ਹਾਂ।
ਰੋਜ਼ ਤਾਂ ਭਰ ਦਿੰਦੇ ਉਹਨੂੰ।
ਅੱਛਾ।
ਭਰ ਜਦੇ ਜਾਂਦਾ। ਅਜੇ ਵੀ ਗਲਗਲਾਂ ਲੱਗੀਆਂ ਵੀ ਆ।
ਗਲਗਲਾਂ ਲੱਗੀਆਂ ਪੰਮੇ, ਭਰੀਆਂ ਪਈਆਂ ਦੇਖੋ।
ਕੋਈ ਕੋਈ ਰਹਿ ਗਈ।
ਤਿੰਨ ਚਾਰ ਥੈਲੇ।
ਹਾਂ, ਕੋਲੇ ਨਹੀਂ ਜਾਂਦਾ ਕੋਈ ਕੰਡਿਆਂ ਦਾ ਮਾਰਾ।
ਲੈ ਜਾਂਦੇ ਆ ਹਰਬੰਸ ਬਹੁਤ ਲੈ ਜਾਂਦੇ ਆ।
ਕੰਡੇ ਬਹੁਤ ਆ।
ਚਾਰ ਨਾਲ ਲੈ ਜਾਂਦਾ।
ਪਰ ਅਚਾਰ ਕੋਈ ਪਾਉਂਦਾ ਨਹੀਂ ਨਾ ਹੁਣ।
ਡੰਗਰਾਂ ਨੂੰ ਪੈ ਜਾਂਦੀ।
ਟਿੱਬੀ ਸਾਹਿਬ ਅਸੀਂ ਦੇਖਿਆ ਜਾਂਦੇ ਆ ਨਾ, ਕੋਈ ਗੱਲ ਗੱਲ ਵੱਢ ਕੇ ਰਾਜੀ ਨਹੀਂ ਚਾਰ ਵਾਲੀ।
ਛੱਡ ਕੇ ਆਏ ਤੇ ਕਈ ਵਾਰੀ ਥੈਲੇ ਆਏ ਤਾਂ ਇਹ ਵੀ ਛੱਡ ਗਏ ਆ, ਪਰ
ਤੇਰਾ ਡੰਗਰਾਂ ਨੂੰ ਪੈ ਜਾਂਦੀ ਆ ਨਾ ਚੀਰ ਕੇ।
ਪਟਲਾ ਲੈਣਾ ਵੀ ਜਿਹੜੀ ਰਹਿ ਗਈ ਹੁਣ।
ਆਹ ਦੋ ਲਾਈਨਾਂ ਪਈਆਂ।
ਪਹਿਲਵਾਨ ਕਿੱਦਾਂ?
ਬਸ ਵਧੀਆ, ਸਤਿ ਸ਼੍ਰੀ ਅਕਾਲ ਜੀ।
ਟੇਪ ਲਵਾ ਕੇ ਲਿਆ ਨਵੀਂ?
ਹਾਂ, ਉਹ ਦੂਈ ਵਾਲੀ ਟੱਚ ਖਰਾਬ ਹੋ ਗਈ ਸੀ, ਆਹ ਲਵਾਈ ਹੈ 1200-1300 ਰੁਪਏ ਦੀ, 1300 ਦੀ।
ਬਲੂਟੁੱਥ ਵਾਲੀ ਹੋਣੀ।
ਹਾਂ।
ਪਰ ਯਾਰ ਫੋਨ ਟਾਈ ਜੀ ਦਾ ਲੋੜ ਵੀ ਨਹੀਂ ਹੈਗੀ ਪੈਨ ਡਰਾਈਵ ਦੀ।
ਉਹ ਤਾਂ ਕੱਢਤੀ ਮੈਂ, ਊਂ ਚੱਲ ਹੈਗੀ ਆ।
ਉਹ ਕਹਿੰਦਾ ਕਿਆ ਉਹ ਕਹਿੰਦਾ ਕਿਆ ਫਾਇਦਾ ਟੇਪ ਦਾ, ਕਹਿੰਦਾ ਚੱਲਦੀ ਤਾਂ ਹੈਗੀ।
ਬਲੂਟੁੱਥ ਚੱਲਦੀ ਨਹੀਂ ਤੀ ਨਾ।
ਮੈਂ ਕਿਹਾ ਫੋਨ ਕਾ ਚੱਲਣੀ ਆ। ਉਹ ਕਹਿੰਦਾ ਅੱਛਾ।
ਉਹ ਖਰਾਬ ਹੋ ਗਈ ਟੱਚ ਬਹੁਤ ਹੀ।
ਨਾ ਨਾ, ਠੀਕ ਆ ਯਾਰ, ਆਹ ਫੋਨ ਵਾਲੀ ਸਭ ਤੋਂ ਵਧੀਆ।
ਹਾਂ, ਨਹੀਂ ਕਿਆ।
ਜਿਹੜਾ ਮਰਜ਼ੀ ਗੀਤ ਸੁਣ ਲੈ।
ਉਹ ਪੈਨ ਡਰਾਈਵ ਤਾਂ ਲਾਈਨ 'ਚ ਚੱਲੀ ਜਾਂਦੇ ਆ ਫਿਰ।
ਉਧਰ ਵਿੱਚੇ ਚਮਕੀਲੇ।
ਚਮਕੀਲੇ ਦੇ ਆ ਜਾਂਦੇ ਫਿਰ।
ਵਿੱਚੇ ਧਰਮਿਕ ਆਈ ਗਏ।
ਹਾਂ।
ਆ ਲਿਆਉਂਦੀ ਹੈ ਪੈਨਾ ਸਾਊਂਡ ਤਾਂ ਵਧੀਆ ਚਾਹੀਦੀ ਆ, ਜੀ ਲੱਗਿਆ ਰਹਿੰਦਾ ਹੈ।
ਹੋਰ ਕਹਿਣਾ, ਜਿਹੜਾ ਕੋਈ ਮਰਜ਼ੀ ਚਲਾਈ ਜਾ। ਸਵੇਰ ਟਾਈਮ ਧਾਰਮਿਕ ਲਾ ਲੈਂਦਾ ਬੰਦਾ, ਸ਼ਾਮ ਨੂੰ ਆਪਣਾ ਜਿਹੇ ਮਰਜ਼ੀ ਲਾ ਲਾ।
ਸ਼ਾਮ ਨੂੰ ਜਿਹੇ ਜਿਹੇ ਮਰਜ਼ੀ, ਰਾਤ ਨੂੰ ਫਿਰ ਕਈ ਦੇਖੀ ਮਿੱਲ ਵਿੱਚ ਸਦੀਕ ਜਾਂ ਚਮਕੀਲਾ ਵੀ ਚੱਲਦਾ ਹੁੰਦਾ ਹੈਗਾ।
ਉਹੀ ਗੱਲ ਆ।
ਤੇ ਜਵਾਬ ਵੀ ਦੇਣਾ ਪੈਂਦਾ ਹੈ। ਚੱਲ ਠੀਕ ਆ।
ਵੱਢਣ ਲੱਗੇ ਬਾਬਾ ਜੀ ਦੇ ਕਹਿਣੇ ਤੇ। ਹੈਂ ਬਾਬਾ ਜੀ?
ਹੈਂ?
ਵੱਢਣ ਲੱਗੇ ਤੁਹਾਡੇ ਕਹਿਣੇ ਤੇ।
ਕਰਦ ਦਾ ਰੂੰ ਨਹੀਂ ਪੜਦੀ।
ਇਹਨੇ ਨਹੀਂ ਵੱਢਣਾ ਹੈਗਾ। ਉਹ ਲਿਆਵਾਂ?
ਰੂੰ ਜੀ ਤਾਂ ਖਿੱਚ ਕੇ ਉਹ ਪਾੜ ਦੂੰ ਐ।
ਚਾਕੂ।
ਹਾਂ, ਬਸ ਖਿੱਚ ਦੋ। ਪਲਾਸਟਰ ਦਾ ਇਹ ਕੱਪੜਾ ਜਿਹਾ ਗਿੱਲਾ ਕਰਕੇ ਉਤਰ ਜਾਣਾ। ਉਹ ਗਿੱਲਾ ਕਰਕੇ ਚੜਾਉਂਦੇ ਹੁੰਦੇ ਆ ਜੀ।
ਇੱਥੇ ਤੇ ਨਹੀਂ ਆ ਪਾ ਕੇ ਨੇ ਕੁਛ?
ਹਾਂ।
ਇੱਥੇ ਤੇ ਵੀ ਟੁੱਟਿਆ ਹੋਇਆ।
ਟੁੱਟ ਗਿਆ। ਗਿੱਲਾ ਕਰਕੇ ਉਤਰੂਗਾ ਬਾਪੂ ਜੀ ਇਹਦਾ। ਗਿੱਲਾ ਕਰਕੇ।
ਉਤਰ ਜਾਣਾ, ਇੱਕ ਵਾਰੀ ਤੁਰ ਪਵੇ ਬਸ।
ਹਾਂ, ਇਹ ਵੀ ਆ, ਕੱਪੜਾ ਜਿਹਾ ਤੁਰ ਪਵੇ ਐਂ ਪੱਟੀ ਜੀ। ਇਹ ਜਿੱਕਣਾ ਤੁਰੀ ਆ।
ਇੱਕ ਵਾਰੀ ਤੁਰ ਪਿਆ ਫਿਰ ਉਤਰ ਜਾਣਾ। ਨਹੀਂ, ਉਹ ਲਿਆ ਅੰਦਰ ਦੇ।
ਕੀ ਜੀ?
ਪਲਾਸ।
ਪਲਾਸ ਲਿਆ ਤੂੰ ਇੱਥੇ ਤਾਂ।
ਉਹ ਲਿਆਉਂਦਾ ਕਟਰ।
ਇਹਨੇ ਫੜ ਕੇ ਦੁਬਾਰੇ ਦੇ ਖਿੱਚਦੇ ਸਾਰੇ।
ਹਾਂ, ਜਾ ਕੇ ਦੇਖ।
ਇਹ ਉਹ ਦੂਆ ਲਿਆਉਂਦਾ, ਤਾਰਾਂ ਛਿੱਲਣੇ ਵਾਲਾ ਲਿਆਵਾਂ ਜੀ?
ਲਿਆ।
ਠੀਕ ਹੈ। ਹਾਂਜੀ।
ਜੀ ਮਬੂਰ ਆ ਗਈ।
ਹਾਂਜੀ।
ਇਹ ਗ੍ਰਾਈਂਡਰ ਚੱਕ ਲੈ ਅੰਦਰ ਤੇ, ਚੁੱਪ ਕਰਕੇ 1 ਮਿੰਟ ਲੱਗਣਾ।
ਗ੍ਰਾਈਂਡਰ ਨਾਲ ਪੈਰ ਜਾਣ ਦਾ ਵੀ ਖਤਰਾ ਏ।
ਤੇ ਦੁਬਾਰਾ ਸਰਜੀਤ ਕੋਲ ਸਹੀ।
ਹੈ ਬਾਬਾ ਜੀ। ਦੇਖ ਕੇ ਹੌਲੀ। ਦੂਏ ਪਲਾਸ ਨਾਲ ਮਚੋ।
ਹੈਂ?
ਦੂਏ ਨਾਲ।
ਪਲਾਸ ਕਾ ਨਹੀਂ ਰੁਕਣਾ ਇਹਨੇ।
ਆਏ।
ਬਾਬਾ ਜੀ ਕਿਹੜਾ ਡਾਕਟਰ ਦੀ ਗੱਲ ਮੰਨਦੇ ਆ? ਡਾਕਟਰ ਨੇ 3 ਮਹੀਨੇ ਕਿਹਾ ਤਾ, ਅੱਜ ਮਹੀਨਾ ਹੋਇਆ ਹਲੇ।
ਚੱਲ ਤੂੰ ਪਹਿਲਾਂ ਹਾਂ ਨਾ ਰੌਲਾ ਪਾਈ।
ਕਾਹਦੇ ਜੀ? ਹਲੇ ਮਹੀਨਾ ਹੋਇਆ ਏ, ਡਾਕਟਰ ਨੇ 3 ਮਹੀਨੇ ਕਿਹਾ।
ਬਾਈ ਤੱਕ ਵੜ ਦੇ ਜੁੱਤੀ ਮੈਂ ਖੁੱਲ ਜੂ ਵੀ ਜਿਹੜਾ ਬਸ ਫਾਸਲਾ ਰਹੇ ਫੇਰ ਪਾ ਲਾ।
ਲੈ ਫਿਰ ਇਹ ਕਿਆ ਗੱਲ ਬਣੀ ਜੀ? ਜਾਂ ਤਾਂ ਖੋਲੇ ਤਾਂ ਜਾਂ ਰੱਖਣਾ ਹੀ ਤਾਂ।
ਖੁੱਲ ਗਿਆ।
ਉਹ ਤਾਂ ਸਪੋਰਟ ਕਰਕੇ ਹੁੰਦਾ ਏ। ਬਾ ਖੁੱਲ ਗਿਆ।
ਦਾਦੀ ਜੀ ਕਿਤੇ ਚੁੰਡੀ ਵੱਢ ਹੋ ਗਈ।
ਕਿਕਣਾ ਉਤਰਦਾ ਏ ਹੈ ਜੀ, ਕਿਕਣਾ ਕੈੜਾ ਜਿਹਾ ਬਣ ਜਾਂਦਾ ਦੇਖ ਲਓ, ਜਦੋਂ ਲਾਇਆ ਤਾਂ ਉਹਨਾਂ ਨੇ ਉਹ ਤੀ।
ਹੈਂ? ਦੇਖ ਲੈ, ਲਾਇਆ ਸਾਲਾ ਉਹੀ ਤਾਂ ਪਾਣੀ ਗਿਆ।
ਹਾਂ, ਕੱਪੜੇ ਜਿਹੇ ਨਾਲ, ਆਹ ਕੱਪੜੇ ਜਿਹੇ ਵਾਂਗੂ ਲਪੇਟਤਾ ਤਾ ਪਾਣੀ ਜਿਹਾ ਲਾ ਕੇ।
ਹੂੰ।
ਹੁਣ
ਆ ਇੱਧਰ ਤੋੜਦੇ ਇਹਨੂੰ ਕਰਕੇ ਇੱਧਰ ਨੂੰ ਹਾਂ।
ਇੱਧਰ ਟੁੱਟ ਜਾਣਾ ਆ ਓਏ।
ਉਤਰਦਾ ਵੀ ਕਿੰਨਾ ਔਖਾ ਹੈ।
ਹੂੰ। ਬਈ ਇਹ ਵੀ ਉਹੀ ਨਹੀਂ ਨਿਕਲ ਜੂਗਾ ਇਹ ਪੈਰ ਚੋਂ ਐਂ, ਅੱਜ ਇੱਧਰ ਤੇ ਟੁੱਟ ਗਿਆ ਆਏ ਨੂੰ ਪੈਰ ਹੀ ਨਹੀਂ ਨਿਕਲ ਜੂਗਾ ਹੇਠਾਂ ਨੂੰ।
ਹੂੰ।
ਹੈਂ?
ਹੂੰ।
ਜੱਟ ਵਿੱਦਿਆ ਵਰਤ ਆਹ ਇੰਨਾ ਤੋੜਦੇ ਆਏ ਉੱਪਰ ਨੂੰ ਪੈਰ ਕੱਢ ਲੈਣਾ ਬਸ। ਹੂੰ।
ਇੰਨਾ ਸੌਖਾ ਨਹੀਂ ਨਿਕਲਣਾ।
ਇੰਨਾ ਸੌਖਾ ਨਹੀਂ ਨਿਕਲਣਾ ਪੈਰ। ਆਹ ਚੀਜ਼ ਹੋਰ ਵੱਢ ਹੋਊਗੀ ਮੂਹਰੇ ਤੇ।
ਆ ਇੱਧਰ ਨੂੰ ਵੀ ਤੋੜਦੇ ਬਸ ਦੂਏ ਪਾਸੇ ਨੂੰ ਵੀ। ਲੈ ਹੁਣ ਹੋ ਗਿਆ ਹੁਣ ਤਾਂ, ਲੈ ਹੁਣ ਟੈਸਟ ਕਰਕੇ ਦਿਖਾਵਾਂ।
ਇੱਕ ਨੀ ਲਾ ਰੱਖ।
ਮੈਂ ਹਾਂ ਲਾ ਰੱਖ, ਨਹਾਉਣਾ ਬਹੁਤ ਔਖਾ ਹੋਇਆ ਪਿਆ।
ਹੂੰ।
ਜਣੀ ਹੁਣ ਜਿਹੜਾ ਦੁਖਦਾ ਹੁੰਦਾ ਨਾ, ਆਹ ਦੇਖ ਉਹ ਹੋਇਆ ਪਿਆ ਹੁਣ ਬੁਰਾ ਹਾਲ ਵਿੱਚੋਂ।
ਤਾਂ ਹੀ ਤਾਂ ਕਹਿੰਦੇ ਵੀ ਇੱਕ ਨੀ ਲਾ ਰੱਖ।
ਇਹਦੇ ਕਿਰਨਾਂ ਦਾ ਖਤਰਾ ਲਾ ਕੇ।
ਚਲੋ ਮਰਜ਼ੀ ਆ ਬਾਬਾ ਜੀ ਤੁਹਾਡੀ।
ਹੁਣ ਇੱਧਰਲੇ ਪਾਸੇ ਤੋੜਦੇ ਬਸ ਇੱਕਣੇ।
ਫਿਰ ਨਿਕਲ ਜੂਗਾ ਬਾਪਾ ਜੀ।
ਨਿਕਲਣਾ ਨਹੀਂ, ਅੱਡੀ ਭਾਰੀ ਹੁੰਦੀ ਹੈ। ਗਿੱਟਾ ਗਿੱਟਾ ਨਹੀਂ ਜਿੰਨਾ ਚਿਰ ਖਾਲੀ
ਗਿੱਟੇ ਕੋਲ
ਹਾਂ,
ਹੁੰਦਾ।
ਤੇ ਨਿਕਲੀ ਹੋਈ ਆ, ਟੁੱਟਿਆ ਹੋਇਆ ਜਿਹੜਾ ਉਹ
ਇੱਥੇ ਤੇ ਉਹ ਵੀ ਔਖਾ ਪੱਟ ਹੋਣਾ ਮਾਸ।
ਹੇਠਾਂ ਰੱਖ ਆਏ ਆਏ।
ਆਹ ਕਿਆ ਪਲਾਸਟਰ ਜਿਹਾ।
ਆਹ ਉਹ ਕਰ ਹੁਣ ਚਾਕੂ ਦਮੂ।
ਜਾਂ ਚਾਕੂ ਦੇ ਦੋ।
ਹੂੰ।
ਚਾਕੂ ਨਾਲ ਕਿਆ ਹੋਣਾ ਬਾਬਾ ਜੀ? ਚਾਕੂ ਤਾਂ ਹੈਗਾ ਇੱਥੇ।
ਉਹ ਜ਼ਿਆਦਾ ਤਿੱਖਾ।
ਅੱਛਾ ਜੀ,
ਤੋੜ ਲਾ ਮੈਂ ਕਹਿੰਦਾ ਹੁਣ।
ਤੋੜ ਦੇਣਾ ਹੌਲੀ ਹੌਲੀ ਸਾਰਾ ਹੀ ਇਹ।
ਦੱਸੋ ਤਾਂ ਜੀ।
ਬਾਹਰ ਆ ਇੱਕ ਡਾਕਟਰ ਸਾਡੇ ਕੋਲ ਬੈਠਾ, ਉਹਦੀ ਜ਼ਿੰਮੇਵਾਰੀ ਆ ਹੁਣ।
ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਮੈਂ ਤਾਂ ਪਹਿਲਾਂ ਹੀ ਕਹਿਤਾ ਤਾ ਜੀ ਬਾਬਾ ਜੀ ਨੂੰ।
ਇਹ ਤਾਂ ਆਪਣੇ ਪਹਿਲਾਂ ਹੱਥ ਖੜੇ ਕਰਤੇ।
ਹਾਂ,
ਨਾ ਖਾ ਜਾਂਦੀ ਹੈ, ਕਿਆ ਹੁੰਦੀ ਉਹ ਪੈਰ ਹੈ।
ਕੁਛ ਨਹੀਂ ਹੁੰਦਾ, ਬਸ ਹੋ ਗਿਆ ਠੀਕ ਹੈ ਕਹਿੰਦੇ। ਡਾਕਟਰ ਨੇ ਤਾਂ 3 ਮਹੀਨੇ ਕਿਹਾ।
ਆਜ ਨਹੀਂ ਦੂਆ ਪੈਰ ਵੀ ਨਹੀਂ ਧੋ ਹੁੰਦਾ, ਨਾ ਨਹੀਂ ਹੁੰਦਾ, 8 ਦਿਨ ਹੋ ਗਏ ਨਹਾਤੇ ਨੂੰ।
ਤੂੰ ਤਾਂ ਇੱਕ ਦਿਨ ਵੀ ਨਹੀਂ ਕੱਢ ਸਕਦਾ ਨਹਾਤੇ ਤੇ ਬਗੈਰ।
ਤਾਈ, ਡਾਕਟਰ ਗਲਤ ਆ ਕਿ ਬਾਬਾ ਜੀ ਠੀਕ ਆ?
ਹਾਂ। ਬਾਬਾ ਜੀ ਨੂੰ ਕਿਆ ਕਹੀਏ, ਇਹ ਵੀ ਸਿਆਣਾ, ਡਾਕਟਰ ਵੀ ਸਿਆਣੇ ਹੁੰਦੇ ਆ।
ਡਾਕਟਰ ਨੇ ਫਿਰ ਕਿਸੇ ਦੀ ਗੱਲ ਕਰਕੇ ਉਹ 3 ਮਹੀਨੇ ਕਹੇ ਆ ਜੀ।
ਉਹ ਸਾਡੇ ਜ਼ਮਾਨੇ ਮੈਂ ਪੱਟੀ ਲਾਇਆ ਕਰਦੇ ਤੇ ਦੂਏ ਬੰਨ ਕੇ ਇਹਨੂੰ। ਡਾਕਟਰ ਤਾਂ ਉਹ ਉਹ ਤਾਂ ਮਤਲਬ ਤੇਲ ਪਾਈ ਜਾਣਾ, ਆਪੇ ਮਹੀਨੇ ਬਾਅਦ ਠੀਕ ਹੋ ਜਾਂਦੇ।
ਫਿਰ ਉਹ ਕਿੰਨਾ ਟਾਈਮ ਰੱਖਦੇ ਤੇ ਜੀ? ਹਾਂਜੀ।
ਫੇਰ
ਫੇਰ ਮਹੀਨਾ ਤਾਂ ਰੱਖਦੇ ਤੇ ਨਾ।
ਖੈਰ
ਐਂ ਤਾਂ ਅੱਗੇ ਬਾਂਹ ਬੂਹ ਟੁੱਟ ਜਾਂਦੀ ਸੀ, ਪੱਟੀਆਂ ਹੀ ਬੰਨੇ ਕਰਦੇ ਤੇ ਇੱਕਣੇ ਉਹ
ਖਬਰੇ ਹੁਣ ਇੱਕ ਨੇ ਨਿਕਲੇ ਜਾਵੇ। ਹਾਂ,
ਹਲੇ ਨਹੀਂ ਨਿਕਲਣਾ, ਤੋੜਨਾ ਪੈਣਾ।
ਕਰਦਾ ਤਾ।
ਨਿਕਲਣਾ ਨਹੀਂ ਹੈਗਾ ਬਾਬਾ ਜੀ ਇਹ।
ਹੋ ਗਿਆ ਹੌਲਾ ਜਿਹਾ
ਤੇਰੇ ਕੋਲ ਹੋਣੀ ਉਹਦੇ ਨਾਲ ਚੀਰ ਦੇ ਉਹ ਜਿਹੜੀ ਮਾਰੇ ਕਰਦੇ ਆ।
ਬਸ।
ਹੈਗਾ ਗ੍ਰੈਂਡਰ ਤਾਂ,
ਗਰੈਂਡਰ ਤਾਂ ਪਿਆ।
ਗ੍ਰਾਈਂਡਰ ਨਹੀਂ ਹੈਗਾ, ਉਹਦੇ ਨਾਲ ਬੰਨ ਦੇ ਉੱਪਰ ਤੇ ਮਾੜਾ ਮਾੜਾ।
ਜੇ ਪੈਰ ਨੂੰ ਲੱਗ ਗਿਆ।
ਉਹਰੇ ਜਦੇ ਵੜ ਦੇਣਾ।
ਗੇੜੇ ਪਤਾ ਕਿੰਨੇ ਆ ਉਹਦੇ?
ਦੁਬਾਰੇ ਦੁਬਾਰੇ ਫੇਰ ਡਾਕਟਰ ਕੋਲ ਜਾਣਾ ਪੈ ਜਾਣਾ।
ਉਹੀ ਤਾਂ ਮੈਂ ਹੱਦ ਆ, ਮੈਂ ਬੇਸਰਜੀਤ ਕੋ ਜਾਣਾ ਪੈ ਜਾਣਾ।
ਹੂੰ,
ਬਾ ਖੁੱਲ ਚੱਲਿਆ ਜੀ।
ਜੇ ਲੈ ਕੈਸੀ ਚੀਜ਼ ਹੈ, ਆ ਦੇਖ ਕਿਆ ਹਾਲ ਹੋਇਆ ਵਿੱਚੋਂ।
ਉਹੀ ਤਾਂ ਹੈ। ਉਹ ਤਾਂ ਫਿਰ ਹੋਣਾ ਹੀ ਹੈ ਮਾਸ ਦਾ ਤਾਂ ਜੀ।
ਉਹ ਮਾਸ ਹੋ ਜਾਂਦਾ, ਮਾਸ ਪੋਲਾ ਹੋ ਜਾਂਦਾ।
ਦੋ ਤਿੰਨ ਦਿਨ ਤਾਂ ਹੁਣ ਚੰਗਾ ਹੀ ਨਹੀਂ ਲੱਗਣਾ।
ਹੌਲੀ ਹੌਲੀ ਹੋ ਜਾਣਾ ਠੀਕ।
ਲੈ ਆਈ ਰੱਖਣਾ ਹੈ।
ਮਾਸ ਉਤਰ ਗਿਆ ਜੀ। ਮਾਸ ਜਿਹਾ ਉਤਰਿਆ ਵਾ ਇਹ। ਬਾ ਖੁੱਲ ਗਿਆ।
ਨਹੀਂ, ਬਾਹਰ ਨਹੀਂ ਜੇ ਭਲਾ ਚੜਾਉਣਾ ਪਵੇ ਉੱਪਰ, ਐ ਸਿੱਧਾ ਬਾਹਰ ਨੂੰ ਕੱਢ ਲੈ ਇਹਨੂੰ।
ਸੱਚੇ ਪਾਤਸ਼ਾਹ, ਗੁਰਦੁਆਰੇ
ਆਏ ਥੋੜੀ।
ਉਹ ਕਰਨਾ ਕਿਹੜਾ ਤੁਸੀਂ ਖੋਲ
ਗੁਰਦੁਆਰੇ ਅਰਦਾਸ ਕਰਕੇ ਆਉਂ ਆ ਗਿਆ ਪਾਠੀ, ਅਰਦਾਸ ਕਰਦੇ।
ਪਹਿਲਾਂ ਦੇਖ ਦੂਗਾ ਬਣਾਓ ਤਾਂ ਅਰਦਾਸ ਕਰੂੰਗਾ, ਐ ਥੋੜੋ ਮੂੰਹ ਨੂੰ।
ਦੇਖੋ ਕਿੱਕਣ ਸੈੱਟ ਹੋਏ ਹੋਏ ਵਿੱਚੋਂ ਹੁਣ।
ਹਾਂ, ਹੌਲੀ ਹੌਲੀ ਕੱਢ ਲੈ ਬਾਹਰ, ਜੇ ਭਲਾ ਪਾਉਣਾ ਪਵੇ।
ਹੂੰ।
ਬਾ ਨਿਕਲ ਗਿਆ।
ਹੌਲੀ ਬਾਬਾ, ਕਿਤੇ ਮੂੰਹ ਨਾ ਹਿਲਾ ਦੀ ਉਹਨੂੰ।
ਉਹ ਕੁਛ ਨਹੀਂ ਯਾਰ ਹਲੇ।
ਹੁਣ ਕਹਿ ਲੈਣਾ, ਹੁਣ ਤਾਂ ਵਗ ਗਿਆ।
ਥੱਲੇ ਨੂੰ ਖਿੱਚ ਪੈਰਾਂ।
ਬਾ ਹੁਣ ਤਾਂ ਨਿਕਲ ਚੱਲਿਆ।
ਲੱਤ ਦਾ ਤਾਂ ਨਸ ਮਾਰਿਆ ਵਾ ਦੇਖਦਾ
ਪੱਟ ਹੋ
ਹਾਂਜੀ।
ਵਾ।
ਲੱਤ ਦਾ ਤਾਂ ਮਾਸ ਵੱਜਣਾ ਹੀ ਆ ਵੀਰ, ਨਿਕਲਦਾ ਐ ਨਹੀਂ ਆ, ਵੱਢ ਹੋ ਗਿਆ।
ਇਹ ਇੱਥੇ ਆ, ਇਹ ਅੱਡੀ ਕੋਲ ਜੰਮਿਆ ਹੋਇਆ ਇਹ ਹੈ ਇੱਥੇ ਆ ਪੱਟਾ।
ਰੂਹ ਆ ਨਾ,
ਹੂੰ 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 ਹੂੰ।
ਫਿਰ ਉਹ ਕਰਕੇ ਚੜਾ ਹੋਣਾ ਇੱਥੇ। ਇਹ ਕੱਪ ਜੀ ਚੜਾਇਆ ਵਾ, ਨਹੀਂ ਫੇਰ ਕੱਪ ਚੜਾ।
ਅੱਗੇ ਅੱਗੇ।
ਇਹ ਨਹੀਂ ਜਾਣਾ
ਇਹ ਨਹੀਂ ਚੜਨਾ ਹੁਣ ਜੀ। ਬਾ ਹੁਣ ਤਾਂ ਇਹ ਉਤਰ ਗਿਆ।
ਹੁਣ ਤਾਂ ਡਾਕਟਰ ਜ਼ਿੰਮੇਦਾਰ ਹੈ ਇਹਦਾ। ਦੋ ਤੁਸੀਂ ਗਵਾਹ ਬਣਾ ਲਏ ਸੀ।
ਹਾਂ ਤਾਇਆ ਜੀ, ਉਧਰ ਉਹ ਤਾਇਆ ਜੀ।
ਇਹ ਤਾਂ ਕਹਿੰਦੇ ਜੇ ਰੱਖ ਲੈਂਦਾ ਹੁਣ ਅਸੀਂ ਕਿਆ ਕਹੀਏ।
ਬਸ ਖੜ ਜਾ ਹੁਣ, ਖੜ ਜਾ, ਹੌਲੀ ਹੌਲੀ ਹੌਲੀ, ਮੂੰਹ ਚੋਂ ਨਾ ਸਿੱਧੀ ਰੱਖ ਇਹਨੂੰ।
ਹੋਰ ਨਾ ਕਦੇ ਤੂੰ ਹੋਰ ਹਲਾ ਦੀ।
ਬਾ ਨਿਕਲ ਗਿਆ।
ਕਰਦੇ ਕਰਦੇ ਹਾਂ।
ਬਸ ਦੇਖ ਲਓ ਬਾਬਾ ਜੀ।
ਦੇਖ ਲਾ ਤੁਰ ਕੇ ਹੁਣ।
ਉਹ ਰਹਿਦਾ ਹੋਇਆ ਕੁਛ ਹਨਾ।
ਹੈ ਸੁੱਜਿਆ ਵਾ?
ਕੋਈ ਨਹੀਂ ਲੱਗਦਾ, ਨਹੀਂ ਲੱਗਦਾ।
ਕਿਆ ਸੁੱਜਿਆ ਵਾ ਲੱਗਦਾ?
ਨਹੀਂ, ਸੁੱਜਿਆ ਪਤਾ ਨਹੀਂ ਉਹ ਹੋਣਾ, ਇਹਦੇ ਘਰ ਹੋਇਆ ਸੁੱਜਿਆ
ਉਹ ਤੋਂ
ਇੱਥੇ ਤੇ ਟੁੱਟੀ ਵੀ ਦੀ ਇਹ।
ਪਤਾ ਨਹੀਂ।
ਆ ਚੀਜ਼ ਨਹੀਂ,
ਹਾਂ,
ਹੇਠਾਂ ਤੇ।
ਦੂਈ ਸਾਈਡ ਤੀ ਸ਼ਾਇਦ ਜੀ।
ਹੋਰ ਕਿਤੇ ਹੁਣ ਤੂੰ ਇੰਜੀਨੀਅਰ। ਆਹੀ ਪੈਰ ਆ, ਹੋ ਗਿਆ ਦੂਆ ਪੈਰ।
ਤੋਰ ਕੇ ਦੇਖ।
ਨਾ, ਦੂਈ ਇੱਧਰਲੀ ਸਾਈਡ ਆ।
ਇੱਧਰ ਥੋੜੋ ਵਾ, ਉਰੇ ਆ।
ਇੱਧਰਲੀ ਸਾਈਡ ਆ।
ਹੈ ਬਾਬਾ, ਲਖਵੀਰ ਬਾਦਲ ਨੂੰ ਤਾਂ ਦੂਆ ਪੈਰ
ਪਹਿਲਾਂ ਯਾਰ, ਪਹਿਲਾਂ ਇਹਨੂੰ ਸਾਫ਼ ਕਰਨਾ, ਧੋਣਾ ਹੈ, ਹਾਲ ਹਾਲ ਨਹੀਂ ਕੁਛ ਵੀ ਕਰਨਾ, ਹਿੱਲਣਾ ਨਹੀਂ ਬਹੁਤਾ।
ਠੀਕ ਹੈ ਜੀ।
ਦੇਖ ਤਾਂ ਸਹੀ ਕਿਹਾ।
ਹਿੱਲਣੇ ਕਿਆ ਹੁਣ ਤੂੰ ਹਿੱਲ ਜੋ ਮਰਜ਼ੀ ਕਰ, ਹੁਣ ਜਿਹੜੀ ਚੀਜ਼ ਤੀ ਮੈਨੂੰ ਤਾਂ ਹੋ ਗਈ ਹੈ।
ਉਹ ਤਾਂ ਉਹ ਜੰਮਿਆ ਵਾ ਉਹ।
ਹਾਂ
ਦੇਖ ਤਾਂ ਤੁਰ ਕੇ ਹੁਣ। ਹਾਂ।
ਤੁਰਨਾ ਹਾਂ।
ਧੋ ਲਿਆ ਪਾਣੀ, ਧੋ ਲਾ ਇਹਨੂੰ, ਤੁਰ ਕੇ ਦੇਖ ਲੈ ਹੁਣ।
ਠੀਕ ਹੈ ਜੀ। ਦੱਸੋ ਬਾਬਾ ਜੀ।
ਹਾਲ ਹੋਰੇ ਤੇ ਕਿਨਾਂ ਦਾ ਲੱਗਦਾ ਇਹ।
ਉਹ ਤਾਂ ਲੱਗਣਾ ਹੀ ਆ ਜੀ।
ਨਾ ਆਹ ਉਹਦੇ ਕਰਕੇ ਨਾ।
ਗੀਜ਼ਰ ਦੇ ਮੂਹਰੇ ਕਰਦੇ ਗਰਮ ਗਰਮ ਪਾਣੀ ਦੇ।
ਹੂੰ।
ਕੋਸੇ 'ਚ ਪਾਣੀ ਕੇ ਧੋ ਲੈ।
ਨਹੀਂ ਠੀਕ ਹੈ।
ਠੀਕ ਹੈ ਜੀ।
ਤੁਰੀ ਹੁਣ ਹੌਲੀ ਹੌਲੀ।
ਹੂੰ
ਹਾਲੇ ਖੁੰਡੀ ਲੈ ਕੇ ਤੁਰੀ, ਹਾਲੇ ਉਹ ਨਾ ਕਰੀ, ਵਜਨ ਨਾ ਬਹੁਤਾ ਦੇਈ ਹਾਲੇ।
ਹਾਲੇ ਤੈਨੂੰ ਭੁਲੇਖਾ ਪੈਣਾ ਵੀ
ਓਏ ਹੋਏ ਹਾਲ
ਹੈ।
ਬਹੁਤਾ ਨਹੀਂ ਤੁਰਨਾ ਹਾਲ।
ਤੈਂ ਕਿੱਥੇ ਹਿੱਲਣਾ, ਦੋ ਕੁ ਦਿਨ ਦੇਖਣਾ ਤਾਂ ਹੁਣ ਕਿੱਥੇ ਜਾ ਖੁੱਲ ਗਿਆ।
ਅਜੇ ਕਹਿੰਦਾ ਮੇਰਾ ਸਾਈਕਲ ਸਰਵਾ ਕੇ ਲਿਆਓ।
ਹਾਂ
ਮੈਂ ਕਿਹਾ ਇਹਦੇ ਪਰ ਐ ਪੈਰ ਰੱਖ ਕੇ ਚੜ੍ਹ ਹੋਣਾ।
ਨਾ ਨਾ, ਹਾਲੇ ਸਾਈਕਲ ਤਾਂ ਰਹਿਣ ਦੇ।
ਹਲੇ ਤਾਂ ਤਾਈ।
ਆਏ ਕਰ ਹੁਣ ਗਰਮ ਪਾਣੀ ਲੱਗਿਆ ਹੋਇਆ ਉੱਥੇ ਉਹ ਹੈਂ ਗੀਜ਼ਰ
ਨਹੀਂ ਜੀ।
ਲਾਉਣਾ ਪੈਣਾ।
ਲਾਇਆ ਹੋਇਆ ਮੈਂ ਲਾਇਆ ਆ, ਫਿਰ ਉਹ ਵਿੱਚ ਹੀ ਹੋਣਾ
ਨਹੀਂ, ਸਵੇਰੇ ਤਾਂ ਉਹ ਤਾਂ ਫਿਰ ਸਵੇਰ ਦਾ ਚੱਲਦਾ ਹੀ ਥੋੜ੍ਹੀ ਹੋਊਗਾ। ਮੈਂ ਬੰਦ ਕਰਤਾ ਤਾਂ ਜਾਣ ਲੱਗੇ ਨੇ ਉਹ।
ਨਾ, ਫਿਰ ਉਹ ਗਰਮ ਪਾਣੀ ਤੇ ਗਰਮ ਰਹਿੰਦਾ ਵਿੱਚ।
ਗਰਮ ਪਾਣੀ ਦੇ ਵਿੱਚੇ ਹੋਣਾ ਜੀ, ਨਹੀਂ ਕੱਢਿਆ
ਆ ਮੈਂ ਕੱਢਿਆ ਤਾਂ, ਮੈਂ ਮੂੰਹ ਹੱਥ ਧੋ ਕੇ ਗਿਆ ਜਦ ਹੋਇਆ ਨਹੀਂ ਤਾਂ ਉਹ।
ਤਾਂ ਹੁਣ ਕਰ ਲਿਆ ਗਰਮ ਕਰਕੇ ਧੋ ਦਿੰਦੇ ਆ, ਦੇਖਦੇ ਆ ਨਾਲੇ ਨਾ ਵੀ।
ਕਰਦਾ ਹੈ ਜੀ।
ਆਹੋ ਲੈ ਆ ਜਾ।
ਊਂ ਕਾਲਾ ਹੋਇਆ ਪਿਆ ਦੇਖ ਲਓ, ਨਾ ਧੋਣ ਹੋਣ ਕਰਕੇ।
ਅੰਦਰ ਚੱਲ ਜੰਮ
ਉਹ ਤਾਂ ਉਹ ਜੰਮ ਗਿਆ, ਇੱਥੇ
ਜੰਮ ਗਈ।
ਗਿਆ ਹੋਰ
ਚੁੱਭਦਾ ਤਾਂ ਦੇਖ।
ਹਾਂ, ਆਹ ਚੀਜ਼ ਤੇ।
ਆ ਦੇਖ ਤਾਂ ਸਹੀ।
ਉਹ ਵੀ ਡਾਕਟਰ ਵੀ ਸਕੀਮੀ ਆ, ਉਹਨਾਂ ਨੂੰ ਪਤਾ ਵੀ ਇੱਥੇ ਜੇ ਨਾ ਚੁਭਣ ਲਾਇਆ ਇਹਨਾਂ ਨੇ ਟਿਕਣਾ ਹੈ। ਉਹ ਚੁਭਣ ਲਾ ਦਿੰਦੇ ਆ ਕਿਤੇ ਨਾ ਕਿਤੇ ਵੀ, ਜਿਹੜਾ ਤੁਰੇ ਬੰਦਾ ਚੁਭੇ
ਹੂੰ ਤਾਂ ਹੀ ਲਾਉਂਦੇ ਆ, ਤਾਂ ਹੀ ਹਾਂ ਤਕਲੀਫ ਹੋਵੇ ਜੀ ਤੁਰੇ ਨਾ।
ਹਾਂ। ਹੂੰ ਹੂੰ।
ਤੁਰੇ ਨਾ।
ਹਾਂ ਬਸ ਬਸ।
ਉਹਨੇ ਐ ਕਰਾਤਾ ਪੈਰ ਇਹਦਾ, ਮੈਂ ਜਦੇ ਸਮਝ ਗਿਆ ਵੀ ਇਹਨੇ ਕਰਾਤਾ ਵੀ ਚੁਭੇ ਇਹਦੇ ਜਾਂ ਤੁਰੇ,
ਹਾਂ
ਵੀ ਤਾਂ ਹੀ ਲੋਟ ਆਉਣਾ, ਨਹੀਂ ਤਾਂ ਇਹਨਾਂ ਨੇ
ਹਾਲ ਹੁਣ ਆਏ ਲੱਗਦਾ ਜਾਂ ਵੀ ਮੈਨੂੰ ਬਈ ਲੱਗਿਆ ਹੋਇਆ ਜਣੀ
ਉਹ ਤਾਂ ਬਾਬਾ ਜੀ ਹਲੇ ਲੱਗਣਾ ਹੀ ਆ।
ਹਾਲੇ ਤਾਂ ਸੁਣ ਜਾ ਹੋਇਆ ਵਾ, ਹਾਲੇ ਹਵਾ ਨਹੀਂ ਪਈ।
ਸੁੰਨ ਜਿਹਾ ਹੋਇਆ ਹੋਰੇ ਤੱਕ ਹੋਇਆ ਪਿਆ।
ਹੁਣ ਇਹਨੂੰ ਹਵਾ ਲੱਗੇ ਤੇ ਪਤਾ ਲੱਗਣਾ। ਹਾਲੇ ਠਹਿਰ ਕੇ ਧੋਈ, ਹਾਲੇ ਵੀ ਐਨੀ ਛੇਤੀ ਧੋਈ ਵੀ ਨਾ ਹਾਲੇ।
ਹਵਾ ਗਿਆ। ਡੀਸੀ ਨੇ ਇੱਕਣੀ, ਡੀਸੀ ਦੇ ਵੀ ਇੱਕਣੀ ਤਾਂ ਡੀਸੀ ਉੱਕਣੀ ਇਹ ਤੁਰੀ ਜਾਵੇ ਐ ਲੰਗ ਮਾਰ ਕੇ, ਸਾਰਾ ਕੁਛ ਨਾਲ ਠੀਕ ਹੋ ਗਿਆ।
ਹਾਂ ਅੱਛਾ
6 ਮਹੀਨੇ ਬਾਅਦ ਹੌਲੀ ਹੌਲੀ ਹਟਿਆ ਉਹ, ਉੱਕਣਾ ਹੀ ਲੱਗੀ ਗਿਆ ਉਹਨੂੰ।
ਫੇਰ
ਉਹ
ਹੁਣ ਆਏ ਲੱਗਦਾ ਮੈਨੂੰ ਉਹ ਦਿੱਕਤ ਗਰਮ ਸਰਦ ਤਾਂ ਕੋਈ ਨਹੀਂ ਕਿਹਾ ਨਾ, ਪਾਣੀ ਉਹ ਗਰਮੇ ਕਰਨਾ ਧੋਣਾ ਜਾਂ
ਹਾਲੇ ਇੰਨੀ ਛੇਤੀ ਧੋ, ਹਾਲੇ ਧੋਈ ਨਾ, ਗਰਮ ਸਰਦ ਵਾਲਾ ਕੰਮ ਹੋ ਜਾਂਦਾ ਹਾਲੇ। ਹਾਲੇ ਠਹਿਰ ਕੇ ਗਰਮ ਗਲ ਵੀ ਧੋਈ ਨਾ, ਫੇਰ ਵੀ ਇਹਨੂੰ 10 ਮਿੰਟ ਹਾਲੇ ਉਹ ਹਵਾ ਲੱਗਣ ਦੇ ਬਾਹਰ।
ਹਵਾ ਜੀ ਲੱਗ ਲਵੇ ਇੱਕ ਵਾਰੀ ਬਾਹਰ ਦੀ।
ਬਾ ਹੋ ਗਏ 10 ਮਿੰਟ ਲੱਗ ਗਈ ਹਵਾ।
ਪਤਾ ਅਕਸਰ ਨੂੰ ਲਗਾਤਾਰ ਉਹ ਰਿਹਾ ਨਾ।
ਮਹੀਨਾ ਬੰਦ ਰਿਹਾ, ਮਹੀਨਾ ਵੀ ਕਾਹਤੇ ਵੱਧੇ ਹੋ ਗਿਆ ਜੀ।
1.5 ਮਹੀਨੇ ਹੀ ਹੋ ਗਿਆ।
ਹੂੰ।
ਡੇਢ ਮਹੀਨਾ ਕੀ 1.75 ਮਹੀਨੇ ਹੋ ਗਏ, 27 ਤਰੀਕ ਨੂੰ ਹੋਇਆ ਸਰ।
27 ਜਨਵਰੀ ਆ ਦਸੰਬਰ ਨੂੰ।
ਅੱਜ 18 ਹੋ ਗਈ।
ਹੂੰ।
ਉਹਦਾ 3 ਮਹੀਨੇ ਗਿਆ ਤਾਂ
3 ਮਹੀਨੇ ਕੱਚਾ ਪੱਕਾ ਗਿਆ ਤਾ।
ਉਹ ਤਾਂ ਦੇਖਦੇ ਹੀ ਨਹੀਂ, ਪਹਿਲਾਂ ਹੀ ਕਹਿ ਦੇਣਾ ਉਹਨਾਂ ਤਾਂ ਵੀ 3 ਮਹੀਨੇ ਬਸ।
ਕਿੰਨਾ ਡੇਢ ਮਹੀਨਾ ਹੋਇਆ ਹਾਲੇ
1.75 ਮਹੀਨੇ ਹੋ ਗਏ ਇਹਨੂੰ ਤਾਂ, ਅਜੇ 1 ਮਹੀਨਾ 10 ਕੁ ਦਿਨ ਹੋਏ ਆ।
ਇੱਕ ਮਹੀਨਾ ਹੋਇਆ ਹਲੇ।
ਆ ਮੈਨੇ ਨੂੰ?
ਹਾਂ, 1 ਮਹੀਨਾ ਹੋਇਆ ਪੱਕੇ ਨੂੰ ਤਾਂ,
ਇਹ ਤਾਂ ਬਹੁਤ ਇਹਨੂੰ 3 ਮਹੀਨੇ ਕਿਹਾ ਤਾਂ ਹੈ।
ਹਾਂ। ਹਾਂਜੀ।
3 ਨਹੀਂ ਤਾਂ 2 2.5 ਤਾਂ ਕਿਹਾ ਤਾਂ।
ਫਿਰ ਤਾਂ ਚਾਹੀਦਾ ਮਹੀਨਾ ਹੋਰ ਆ ਜਾ।
ਦੱਸੋ ਤਾਂ ਜੀ ਹੁਣ।
ਆਹੋ।
ਉਹ ਦੂਆ ਨਹੀਂ ਰਿਹਾ 20 ਦਿਨ।
ਉਹਦਾ ਕਿਹੜਾ ਉਹਦਾ ਵੀ ਫਰਕ ਹੀ ਪਤਾ ਤੇਰਾ
ਉਹ ਤਾਂ ਅਲੱਗ ਹੋ ਗਿਆ।
ਲੈ, ਉਹਦਾ ਗਏ ਗੈਲੇ ਹੁੰਦਾ ਉਹ।
ਜ਼ੀਰੋ ਹੋ ਗਿਆ।
ਉਹ ਥੋੜੀ ਗੈਲ ਹੋਣਾ ਜੀ, ਉਹ ਤਾਂ ਕੱਚਾ ਤਾ।
ਨਾ ਨਾ, ਉਹਦਾ ਕੋਈ ਹਾਂ
ਇਹਦੇ ਕੋਲੇ ਕਿਹਾ, ਪੁੱਛ ਲੈ ਕਿੰਨਾ ਗਿਆ ਤੈਨੂੰ ਡਾਕਟਰ ਨੇ।
ਮੈਨੂੰ ਤਾਂ ਮਹੀਨਾ ਕਿਹਾ ਮੈਨੂੰ,
ਉਹਦਾ।
ਲਾ ਮਹੀਨਾ।
ਮਹੀਨਾ ਤਾਂ ਕਿਹਾ ਹੀ ਨਹੀਂ ਬਾਬੀ ਤੁਹਾਡੇ ਕੋਲ ਵੀ, ਕਿਹਾ ਹੀ ਨਹੀਂ ਮਹੀਨਾ,
ਮੈਨੂੰ ਮਹੀਨਾ ਕਿਹਾ ਮੈਨੂੰ।
ਕੋਈ ਮਹੀਨਾ ਨਹੀਂ ਗਿਆ ਇਹਨੇ।
ਕਿਹਾ ਹੀ ਨਹੀਂ ਮਹੀਨਾ ਤਾਂ।
ਹੈਂ?
ਤੁਹਾਨੂੰ 2 ਮਹੀਨੇ ਕਿਹਾ, 3 ਮਹੀਨੇ ਸਾਨੂੰ ਕਿਹਾ ਉਹਨੇ।
ਚੰਗਾ ਠੀਕ ਆ, ਹੁਣ ਫਿਰ ਠੀਕ ਆ ਭਾਈ, ਮੇਰੇ ਉਰੇ ਜਾਣੇ, ਮੈਂ ਉਰੇ ਤੇ ਜਾਊਂਗਾ ਨਹੀਂ, ਮੈਂ ਉਰੇ ਪਿਆ ਬਸ, ਠੀਕ ਆ, ਹੁਣ ਠੀਕ ਆ, ਹੁਣ ਉਹੀ ਆ ਫਲ ਲੱਗਿਆ ਹੋਈ ਸਮਝ ਮੇਰਾ।
ਹਾਂ ਠੀਕ ਆ ਬਾਬਾ ਜੀ, ਜੇ ਨਾ ਜੇ ਲੱਗਿਆ ਹੁੰਦਾ ਜਾਂ ਫਾਇਦਾ ਤਾਂ। ਹੁਣ ਤਾਂ ਤੁਸੀਂ ਜੇ ਤੁਰਦੇ ਵੀ ਆ ਉਹ ਤਾਂ ਵੀ ਉਹ ਆ,
ਨਹੀਂ ਨਹੀਂ ਨਹੀਂ, ਤੁਰਨਾ ਮੈਂ ਉਹਦੇ ਕੇ ਤੁਰਨਾ ਜੇ ਜ਼ਿਆਦਾ ਕਰਨਾ ਤੇਰੇ ਕੋਲ ਕਿਹੜਾ ਨਹੀਂ।
ਉਹਦੇ ਨਾਲ ਵੀ ਬਾਬੀ ਕੋਈ ਫਾਇਦਾ ਨਹੀਂ, ਪੈਰ ਤਾਂ ਤੁਸੀਂ ਹਿਲਾਉਣਾ ਹੀ ਆ।
ਨਹੀਂ ਉਹਦੇ ਕਿੱਥੇ ਮੈਂ
ਲੈ ਉਹੀ ਤਾਂ ਹੈ।
ਹਾਂ, ਇਹਦੇ ਕਾ ਹਿਲਦੀ ਨਹੀਂ।
ਹਾਂਜੀ,
ਆ ਚੀਜ਼ ਹੈ ਨਾ, ਇਹਦੇ ਗੱਲ ਤੁਰੀ ਜਾਂਦਾ, ਤੈਨੂੰ ਕੀ ਫਰਕ ਤਾਂ ਉਹਨੂੰ ਇਹ ਦੱਸ।
ਕਿਹਦੇ ਕੋਲ 8 ਦਿਨ ਨਾ ਹੋਣਾ, 8 ਦਿਨ ਨਹੀਂ ਨਾ ਹੁੰਦਾ, ਨਾ ਹੋਈ ਨਹੀਂ ਹੁੰਦੇ ਹੈਗੇ, ਨਾ ਹੀ ਨਹੀਂ ਹੁੰਦਾ ਹੈਗਾ।
ਇਹਦੇ ਗੱਲ ਹੈ ਉਹ ਨਹਾਉਣੇ ਨੂੰ ਤਾਂ ਇਹ ਕਿ ਅੱਜ ਨਹਾਉਣੇ ਤੇ ਕਿਆ ਕਹਿੰਦਾ?
ਕਿਹੜਾ ਤਾਂ ਬਹੁਤ ਆ,
ਪਾਣੀ ਪੈਣ ਤੇ
ਪਾਣੀ ਪੈਣ ਤੇ ਖਰਾਬ ਹੋ ਜਾਣਾ ਤਾਂ।
ਇਹਦੇ ਪਰ ਉਹ ਲਿਫਾਫਾ ਚੜਾਉਣਾ ਆਉਂਦਾ
ਲਿਫਾਫਾ ਜਿਹੜਾ ਕਿੰਨਾ ਹੁੰਦੇ ਆ,
ਆਹੋ, ਨਲਾਉਂਦਾ ਹੁੰਦਾ ਲਫਾਫਾ ਚੜਾ ਕੇ ਮੈਂ 5-6 ਦਿਨ ਬਾਅਦ ਨਹਾ ਲੈਂਦਾ।
ਹਾਂ ਓਕੇ।
ਉਹ ਕਿਹੜਾ ਸਾਲਾ।
ਦੇਖ ਲਓ ਕਿਆ ਚੀਜ਼ ਹੈ।
ਚੱਲ ਲੈ ਆਪਾਂ ਭਲਵਾਨ ਖੇਤ ਬਹੁਤ ਲੈਵਲ 'ਚ ਕਰਤਾ।
ਪਹਿਲੀ ਲੈਵਲ ਤੇ ਤਾਂ ਹੁਣ ਲੇਜ਼ਰ ਕਰਾ ਦੇਣਾ ਵਾ। ਆਰਸੀਬੀ ਨੂੰ ਮਾਰ ਲਾ ਫੋਨ ਕਿ ਆਹੀ ਬਾਈ ਪਲਾਟ ਬੜਾ।
ਤਵੀਆਂ ਦਾ ਸਾਲਾ ਹੀ ਪੰਗਾ ਛੋਟੀ ਜਗ੍ਹਾ 'ਚ।
ਉਹ ਹੈ ਉੱਚਾ ਨਹੀਂ, ਪਹਿਲੇ ਆ ਇੱਥੇ ਡੋਲ ਪਾਈ ਵੀ ਤੀ ਇੰਨੀ ਜਗ੍ਹਾ
ਇੰਨਾ ਆਹੋ ਇੰਨਾ ਨਹੀਂ ਤਾਂ ਉਹ ਗੁੰਜਾ ਨੀਵਾਂ ਕਰਤਾ ਤੇ ਜਿਹੜਾ ਉੱਚਾ ਹੁੰਦਾ ਤਾਂ ਪਹਿਲਾਂ
ਪਹਿਲੇ ਹੀ ਆ, ਮੇਰੇ ਗੱਲ ਨਾ ਪਾ ਤੂੰ। ਹਾਂ ਲੈ ਹਾਂ
ਇਹਨੇ ਕਰਿਆ ਨਾ ਬਲੂ। ਡਰਾਈਵਰੀ ਚੰਗੀ ਨਹੀਂ ਹੈਗੀ।
ਫਰਕ ਤਾਂ ਦੇਖ ਲੈ ਕਿੰਨਾ ਪਾ ਦਿੱਤਾ
ਹਾਂ, ਡਰਾਈਵਰੀ ਕਾਹਦੀ ਆ ਡਰਾਈਵਰੀ।
ਕਾਹਦਾ ਬਾਤ ਆ,
ਉਹ ਕਿੰਨਾ ਨੀਵਾਂ ਹੋ ਗਿਆ।
ਇੰਨੀਆਂ ਤਵੀਆਂ ਖੋਲੀਆਂ ਵੀ ਨਹੀਂ ਹੈਗੀਆਂ, ਦੋ ਤਾਂ ਕੀਲੀਆਂ ਖੋਲੀਆਂ ਵੀ ਪਹਿਲੇ ਉੱਚੇ ਹੀ ਤਾਂ ਤੇਰਾ
ਆ ਇੱਥੇ ਉੱਚਾ ਕਿੱਕਣਾ ਹੋ ਗਿਆ ਫਿਰ। ਪਾਣੀ ਦੇਖਦਾ, ਪਾਣੀ ਲਾਉਂਦਾ ਨਹੀਂ ਤਾਂ ਮੈਂ ਯਾਰ।
ਪਾਣੀ ਦਾ ਕਿਆ, ਪਾਣੀ 10 ਦੀ ਮੋਟਰ ਹੈ ਤੇ ਚੰਦ 'ਤੇ ਚੜਾ ਦੇ। ਹਾਂ ਹੋਰ ਕਿਆ
ਕਹਿੰਦਾ ਚਾਦਰ ਪਰ ਚੜਾ ਦੇਵੇ।
ਬਹੁਤ ਉੱਚਾ ਨਾ ਪੈ।
ਉਹ ਬਸ ਕਰ ਯਾਰ, ਮੈਂ ਕਿਤੇ ਚੱਕ ਕੇ ਮਿੱਟੀ ਸਿੱਟਤੀ ਉੱਤੇ।
ਇਹ ਤਵੀਆਂ 'ਚ ਇਕੱਠੀ ਕਰਕੇ ਲਿਆਇਆ, ਤਵੀਆਂ ਖੋਲ ਕੇ ਫੁੱਲ।
ਉਹ ਨਹੀਂ, ਤਵੀਆਂ ਵੀ ਨਹੀਂ ਖੋਲੀਆਂ ਪੂਰੀਆਂ,
ਹੁਣ ਇਹ ਲੇਵਲ ਕਰੂੰਗਾ ਲਾ।
ਤਵੀਆਂ 'ਚ ਤਾਂ ਮਿੱਟੀ ਆਉਂਦੀ ਉਹਨੇ ਦੇਖ ਲਵੇ ਫੇਰ ਲਵੇ।
ਆ ਸੁਹਾਗਾ ਮਾਰ ਦੇ। ਹੂੰ
ਤਵੀਆਂ ਕਿਹੜੇ ਖੋਲੀਆਂ ਤੈਨੂੰ ਆਹ ਨਹੀਂ ਬਾਉਣਾ
ਇਹ ਵੀ ਬਾਉਣਾ।
ਇਹਦਾ ਛੱਡ ਦੇ ਉਹਨਾਂ ਨੂੰ ਜਾਂ ਕਿਹੜੀ ਤਵੀ ਲੱਗਦੀ ਨਾ ਨਾਲ ਤੈਨੂੰ ਖੋਲੀ ਨਹੀਂ ਰਾਹ 'ਚ।
ਤਵੀਆਂ ਦਾ ਸਾਲਾ ਇਹੀ ਪੰਗਾ ਹੁੰਦਾ, ਛੋਟੀ ਜਗ੍ਹਾ 'ਚ ਜੇ ਮੋੜੀ ਜਾਣਾ ਇਹਨੂੰ ਉੱਚਾ ਨੀਵਾਂ ਕਰ ਦਿੰਦੀਆਂ।
ਉਹ ਉੱਚਾ ਨਹੀਂ ਮੈਂ ਪਹਿਲੇ ਹੀ ਤਾਂ ਉੱਚਾ ਨਹੀਂ ਮੈਂ ਜਦ ਪਹਿਲਾਂ ਕਿਹੜੇ ਸਵਾਰਿਆ ਤਾਂ ਉੱਥੇ ਹੀ ਇੰਨਾ ਕੁ ਸਵਾਰ ਕੇ ਬਾਅਦ ਤਾਂ ਬਸ।
ਇਹ ਤਾਂ ਬੜੇ ਖੇਤ ਨੂੰ ਚੰਗੀਆਂ। ਉਹਦਾ ਡੋਲਪ ਫੇਰਨ ਗਿਆ। ਉਹ ਖੁੰਝਾ ਦੇ ਸਾਲਾ ਕਿੰਨਾ ਨੀਵਾਂ ਹੋ ਗਿਆ, ਪਹਿਲਾਂ ਇੰਨਾ ਨਹੀਂ ਦਾ ਉਹ। ਉਹ ਲੈ ਫੇਰ ਤਾਂ ਕਿਹੜਾ ਤਵੀਆਂ ਤਵੀਆਂ ਦਾ ਚੱਕੀਆਂ ਫਿਰਦਾ ਉੱਪਰ।
ਹਾਂ ਪੁੱਛੀ ਤਾਂ ਟਾਈਮ ਲਾ ਕੇ ਫੇਰੂ ਰੂਟਾਵੇਟਰ ਚਾਹੀਦਾ ਇਹੀ ਜਗ੍ਹਾ ਪਰ ਤਾਂ।
ਹਾਂ, ਰੂਟਾਵੇਟਰ।
ਭਾਈ ਲਾਈਟ ਭੱਜੇ ਗਈ ਅੱਜ।
ਨਹੀਂ ਭੱਜੀ।
ਹਾਂ, ਅੱਧ ਵਿਚਾਲੇ ਰਹਿ ਗਿਆ।
ਹੁਣ ਛੱਡਤਾ ਦੇ।
ਬਾਈ ਨੇ ਇੰਨੀ ਕੁ ਛੱਡਣੀ ਆ,
ਸਾਰੀ
ਸਮਝਦਾਰ ਆ ਉਹ।
ਗਾਹਕ ਆ, ਉਹ ਜੜ ਜੁੜ ਨਾ ਹੋਵੇ।
ਨਾ ਨਾ, ਜੜ ਕਿਹੜੀ ਉੱਥੇ।
ਗਾਹਕ ਨੇ ਜਿੱਧਰ ਗੱਡਾ ਜਿਹਾ ਖੋਲ
ਉਧਰ ਸਾਡਾ ਬੰਦਾ ਵੀ ਆ ਗਿਆ ਟਰੈਕਟਰ ਲੈ ਕੇ।
ਉਹ ਤਾਂ ਮਸ਼ੀਨ ਵੱਢਣਾ ਹੈ।
ਬਰਸੀਨ, ਅੱਜ ਬਰਸੀਨ ਦਾ ਦਿਨ ਹੈ, ਇੱਕ ਦਿਨ ਛੱਡ ਕੇ। ਇਹ
ਤੂੰ ਦੇ ਖਾਂਦੇ ਤਾਂ ਫਾਲਿਆਂ ਨੂੰ ਲੋਟ ਆਉਂਦੇ ਨੇ।
ਇਹ ਕੀ ਕਰਿਆ?
ਉੱਧਰ ਤੇ ਘੁਮਾ ਕੇ ਲਿਆ, ਫੇਰ ਉੱਥੇ ਚਲੇ ਗਿਆ ਥਲੀਆਂ।
ਅੱਛਾ, ਲਾ ਵੀ ਦੂਆ ਡਾਕਟਰ ਵੀ ਪਹੁੰਚ ਗਿਆ, ਕੱਖਾਂ ਵਾਲਾ ਗਿਆ, ਵੜਦੀ ਹੈ ਕੱਖ। ਬਾਪੂ ਦਾ ਪਲਾਸਟਰ ਖੋਲਤਾ ਅੱਜ।
ਖੋਲਦਾ ਹਾਲੇ ਮਹੀਨਾ ਹੋਇਆ ਹੋਣਾ।
ਹੁਣ ਜਾਂ ਟਿਕਦਾ ਹੀ ਨਹੀਂ ਹੈਗਾ, ਕਹਿੰਦਾ ਮੈਂ ਤਾਂ ਖੋਲਣਾ ਅੱਜ।
ਕਿਵੇਂ ਠੀਕ ਤਾਂ ਪੈਰ ਸੁੱਜਿਆ ਸਾਜਿਆ ਵਾ ਤਾਂ ਨਹੀਂ?
ਪੈਰ ਤਾਂ ਠੀਕ ਆ ਹੁਣ, ਬਾਕੀ ਤੁਰੇ ਤੇ ਪਤਾ ਲੱਗੂ। ਉੱਕਣਾ ਹੀ ਆ ਜਿਹੇ ਜਿਹਾ ਪਹਿਲਾਂ ਤਾਂ। ਸੁੱਜਿਆ ਵਾ ਵੀ ਆ, ਨਹੀਂ ਸੁੱਜਿਆ ਵਾ ਵੀ।
ਫੇਰ ਸਰਜੀਤ ਕੋਲ ਲੈ ਜਾ, ਉਹਨੇ ਫੇਰ ਲਾ ਦੇਣਾ। ਦੱਸਤਾ ਤੈਨੂੰ, ਸਰਜੀਤ ਨੇ ਫੇਰ ਲਾ ਦੇਣਾ।
ਚੱਲ ਵੱਢ ਲਈਏ ਕੱਖ। ਲਓ ਜੀ, ਸਾਡਾ ਵੀ ਇੱਕ ਪਾਈਪ ਲੀਕ ਕਰਦਾ ਹੈ ਮੁੰਡਿਆ, ਇਹਨੇ ਵੀ ਸਾਡਾ ਲਹੂ ਪੀਤਾ ਵਾ।
ਹਾਂਜੀ।
ਇਹਨੂੰ ਪੱਟਾਂਗੇ ਹੁਣ ਅਸੀਂ, ਦੇਖਦੇ ਆ ਕਿੱਦਣ।
ਇੱਥੇ ਇੱਥੇ ਉਹ ਆ ਜੋੜ ਆ, ਇੱਕ ਇੱਧਰ ਨੂੰ ਜਾਂਦਾ ਉਹ।
ਜੋੜ ਆ ਉਰੇ, ਸਾਨੂੰ ਤੰਗ ਕਰਦਾ ਇਹ।
ਹਾਂ, ਰਾਹ ਉੱਧਰ ਜਾਂਦਾ ਏ ਤਾਂ ਕਰਕੇ।
ਪਾਣੀ ਫਿਰ ਇੱਧਰ ਨੂੰ ਕੱਢਤਾ ਤਾਂ ਅਸੀਂ ਕਣਕ ਚ ਨੂੰ। ਉਰੇ ਮੱਕੀ ਬੀਜੀ ਵੀ ਤੀ, ਮੈਂ ਕਾਹਨੂੰ ਗਿੱਲੀ ਕਰਨੀ ਆ
ਇੱਕ ਇੱਥੇ ਆ, ਇੱਥੇ ਇੱਧਰਲੀ ਸਾਈਡ ਵੀ ਆਹ ਇੱਕ
ਬਾਈ। ਇਹੀ ਆ, ਉਹ ਦੋ ਤਿੰਨ ਜਗ੍ਹਾ ਨੂੰ ਨਿਕਲੇ ਆਉਂਦਾ ਪੁੱਤ, ਇੱਕੋ ਪਾਈਪ ਇੱਥੇ ਹੀ।
ਅੱਛਾ ਹਾਂ, ਪੈਪ ਦਾ।
ਜਿੱਧਰ ਨੂੰ ਪੋਲਾ ਰਸਤਾ ਬਣ ਗਿਆ ਉੱਧਰ ਨੂੰ ਆ।
ਹੂੰ।
ਖਾਸਾ ਲੀਕ ਕਰਦਾ ਤਾਂ ਨਹੀਂ
ਅੱਜ ਤਾਂ ਖਾਸਾ ਕਰਦਾ, ਉਧਰ ਨਹੀਂ ਤਾਂ ਇੰਨਾ।
ਅੱਜ ਫਿਰ ਉਹ ਪਾਣੀ ਗਾਹਾਂ ਨੂੰ ਚੱਲਦਾ ਨਾ, ਤਾਂ ਲੋਡ ਆ ਇਹਦੇ ਪਰ।
ਹੂੰ।
ਉਦੋਂ ਲੋਡ ਨਹੀਂ ਤਾਂ ਹੈਗਾ, ਉਦੋਂ ਉੱਥੇ ਮੂਰੇ ਤਾਂ
ਉਦਣ ਤਾਂ ਇੱਥੇ ਹੀ ਤਾਂ ਆਹ ਨੱਕੇ ਤੇ ਜੀ। ਤਾਂ
ਮੱਕੀ ਹੁਣ ਲੱਗੀ ਆ ਜੰਮਣ ਜੀ। ਅੱਜ ਹੋ ਗਏ ਇਹਨੂੰ 11 ਦਿਨ ਬਾਅਦ,
11 10 11 ਦਿਨ ਹੋ ਗਏ 10 ਕੱਲ ਨੂੰ ਆ ਕੇ ਜੰਮਿਆ।
11 ਦਿਨ ਬਾਅਦ ਮੱਕੀ ਜੰਮਣ ਲੱਗੀ ਆ। ਹੈ ਚਲਾ ਚੱਲੀਏ, ਦੇਖੀਏ ਪਾਣੀ ਭਰ ਗਿਆ ਕਿ ਨਹੀਂ।
ਚੱਲ ਦੇਖੀਏ ਪਾਣੀ
ਕਣਕ ਤਾਂ ਭਰ ਗਈ ਸਾਰੀ ਉਹ।
ਕਰਤੀ ਜੀ।